ਪਿਛਲੇ ਦਿਨਾਂ ਦੇ ਅੰਦਰ Akal Takht sahib ਦੇ ਕਾਰਜਕਾਰੀ ਜਥੇਦਾਰ ਔਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਨੂੰ ਥਾਪਿਆ ਗਿਆ, ਪਰ ਉਹ ਉਦੋਂ ਦਾ ਉਹਨਾਂ ਦਾ ਲਗਾਤਾਰ ਵਿਰੋਧ ਹੁੰਦਾ ਆ ਰਿਹਾ।
ਹੂੰ
ਇਸ ਵਿਰੋਧ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ? ਹੂੰ
ਜਥੇਦਾਰ ਕੁਲਦੀਪ ਸਿੰਘ ਗੜਗੱਜ ਲੱਗੇ, akali dal ਉਦਣ ਦਾ ਪੱਬਾਂ ਭਾਰ ਹੋਇਆ ਪਿਆ, ਨਾਚ ਕਰਦਾ ਪਿਆ।
ਜੀ। ਹੂੰ
ਇਹਨਾਂ ਨੂੰ ਕਾਹਦਾ ਚਾਅ ਚੜਿਆ? ਸਵਾਲ ਤੇ ਇਹ ਹੈ ਨਾ, ਇਹਨਾਂ ਨੂੰ ਕਾਹਦਾ ਚਾਅ ਚੜਿਆ?
ਹੂੰ ਬਿਲਕੁਲ।
ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰੀਕੇ ਨਾਲ ਜ਼ਲੀਲ ਕਰਕੇ ਵਿਦਾ ਕੀਤਾ ਆ, ਉਹਦੀ ਰੋਜ਼ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ ਹੂੰ ਹੂੰ
ਬਾਕੀ ਦੇ ਦੋਵਾਂ ਤਿੰਨਾਂ ਜਥੇਦਾਰਾਂ ਦੀ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਜੀ।
ਉਹਨਾਂ ਨੇ ਕੀ ਵਿਗਾੜਿਆ ਤੇ ਇਸ ਜਥੇਦਾਰ ਤੋਂ ਆਸਾਂ ਕੀ ਨੇ ਇਹਨਾਂ ਨੂੰ?
ਹੂੰ
ਗੱਲ ਬੜੀ ਬਰੀਕੀ ਨਾਲ ਸਮਝਣ ਵਾਲੀ ਹੈ।
ਹੂੰ ਜੀ।
ਇਹਦਾ ਕਾਰਨ ਆ ਵੀ ਜੇ akali dal ਇਹਦੇ ਆਉਣ ਦੇ ਉੱਪਰ ਖੁਸ਼ ਹੋ ਰਿਹਾ ਤੇ ਸਮਝਣਾ ਪਏਗਾ ਵੀ ਕੋਈ ਦਾਲ ਦੇ ਵਿੱਚ ਕਾਲਾ ਹੈ।
ਹੂੰ ਹੂੰ ਹੂੰ
ਚਲੋ ਗਿਆਨੀ ਹਰਪ੍ਰੀਤ ਸਿੰਘ ਇੱਥੇ ਤੇ ਦੋਸ਼ ਲਾਤੇ ਵੀ ਉਹ ਜੀ ਬੀਬੀ ਲੈ ਕੇ ਉੱਥੇ ਗਿਆ ਸੀ, ਠੀਕ ਹੈ, ਹਰਪ੍ਰੀਤ ਸਿੰਘ ਦੇ ਉੱਪਰ ਦੋਸ਼ ਲਾਤੇ, ਇਹਦੀ ਜੀ ਇੱਥੇ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਹੈ ਬਠਿੰਡੇ ਦੇ ਵਿੱਚ, ਤੇ ਜਿਹੜੇ ਦੋ ਦੂਸਰੇ ਧੁਰੇ ਆ ਉਹਨਾਂ ਦਾ ਕੀ ਕਸੂਰ ਸੀ?
ਜੀ ਬਿਲਕੁਲ ਜੀ ਜੀ। ਹੂੰ ਜੀ। ਸੱਚ।
ਉਹਨਾਂ ਨਾਲ ਕਿਹੜੀ ਬੀਬੀ ਜੋੜਨੀ ਹੈ? ਹੁਣ ਜੋੜਨੀ ਹੈ ਕਿ ਬਾਅਦ ਚ ਜੋੜਨੀ ਹੈ ਕਿ ਜੋੜੀ ਚੁੱਕੇ ਹੋ?
ਬਿਲਕੁਲ।
ਹੁਣ ਸਵਾਲ ਪੈਦਾ ਹੋ ਗਿਆ।
ਹੂੰ
ਦੇਖੋ, ਵੈਲਿਡਿਟੀ ਤੇ ਜਥੇਦਾਰਾਂ ਦੀ ਆਪਾਂ ਨੂੰ ਵੀ ਪਤਾ ਵੀ ਜਿਹੜੇ ਹਾਲਾਤ ਬਣੇ ਨੇ ਥੋੜੀ ਹੋਈ ਹੈ, ਹਨਾ, ਦੋ ਜਾਂ ਤਿੰਨ ਮਹੀਨੇ ਸਿੱਧਾ ਫੰਡਾ ਲਾਓ।
ਬਿਲਕੁਲ ਜੀ, ਬਿਲਕੁਲ। ਹੂੰ
ਜਿੰਨਾ ਉਮੀਦਾਂ ਤੇ ਬਾਦਲ ਕੇ ਲੈ ਕੇ ਆਏ ਨੇ, ਉਹਨਾਂ ਉਮੀਦਾਂ ਤੇ ਇਹਦੇ ਕੋਲੋਂ ਖਰੇ ਉਤਰਿਆ ਨਹੀਂ ਜਾਣਾ ਜਥੇਦਾਰ ਕੋਲੋਂ, ਕਿਉਂਕਿ ਹੁਣ ਕੌਮ ਦੀਆਂ ਨਜ਼ਰਾਂ ਨੇ ਇੰਜ ਕਰਕੇ ਪੂਰੀਆਂ ਕਾਰਗੁਜ਼ਾਰੀ ਦੇ ਉੱਪਰ ਨਜ਼ਰਾਂ ਨੇ।
ਹੂੰ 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 ਹੂੰ
ਜਿਹੜੀਆਂ ਉਮੀਦਾਂ ਨਾਲ ਬਾਦਲ ਕੇ ਲੈ ਕੇ ਆਏ ਨੇ, ਉਸ ਉਮੀਦਾਂ ਤੇ ਜਥੇਦਾਰ ਕੋਲੋਂ ਖਰੇ ਉਤਰਿਆ ਜਾਣਾ ਨਹੀਂ।
ਹੂੰ
ਤੇ ਜੇ ਜਥੇਦਾਰ ਕਿਤੇ ਚੋਰ ਮੋਰੀ ਰਾਹੀਂ ਇਹਨਾਂ ਨੂੰ ਬਚਾਉਣ ਦਾ ਯਤਨ ਕਰੇਗਾ ਤੇ ਕੌਮ ਤੇ ਪਹਿਲੇ ਨਹੀਂ ਪ੍ਰਵਾਨ ਕਰਦੀ ਵੀ ਬਹੁਤ ਵੱਡਾ ਵਿਰੋਧ ਹੋ ਜਾਏਗਾ।
ਹੂੰ ਹੂੰ ਸਹੀ ਗੱਲ
ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਸ ਸਮੇਂ ਜਾਰੀ ਕੀਤਾ ਆਦੇਸ਼, ਤੇ ਸਾਰੇ ਗੁਰਦੁਆਰਿਆਂ ਦੇ ਜਿਹੜੇ ਨਿਸ਼ਾਨ ਸਾਹਿਬ ਦਾ ਰੰਗ ਸੀ ਉਹ ਜਾਂ ਨੀਲਾ ਹੋ ਗਿਆ, ਗੂੜਾ ਨੀਲਾ ਜਿਹਨੂੰ ਸੁਰਮਈ ਕਿਹਾ ਜਾਂਦਾ ਹੈ, ਤੇ ਜਾਂ ਬਸੰਤੀ ਹੋ ਗਿਆ ਹੋ ਗਿਆ।
ਜੀ। ਹੂੰ ਬਿਲਕੁਲ। ਬਸੰਤੀ ਹੋ ਗਈ, ਸੱਚ ਹੈ।
ਹੁਣ ਉਹਨਾਂ ਨੇ ਵੀ ਤਾਂ ਕੰਮ ਕੀਤੇ ਸੀ। ਹੁਣ ਇਹਦੋਂ ਵੱਡਾ ਕੰਮ ਕੀ ਹੋ ਸਕਦਾ ਵੀ sukhbir badal ਵਰਗੇ ਨੂੰ ਸਾਹਮਣੇ ਲਿਆ ਕੇ ਖੜਾ ਕਰਕੇ ਤਫਸੀਲ ਤੋਂ ਵੀ ਦੋ ਸ਼ਬਦਾਂ ਦੇ ਵਿੱਚ ਦਸ ਗਲਤੀ ਕੀਤੀ ਹੈ ਕਿ ਨਹੀਂ ਕੀਤੀ, ਮੰਨਿਆ?
ਹੂੰ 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 ਹੂੰ
ਤੁਸੀਂ ਸਾਰੇ ਨਹੀਂ ਮਨਾ ਸਕੇ, ਜਥੇਦਾਰਾਂ ਨੇ ਮਨਾਤਾ। ਇਹਦੋਂ ਵੱਡਾ ਕੰਮ ਕੀ ਸੀ? ਐਗਜ਼ੈਕਟਿਵ ਕਮੇਟੀ ਨੇ ਜਥੇਦਾਰ ਦੀ ਚੋਣ ਕਰਨੀ ਹੈ, ਐਗਜ਼ੈਕਟਿਵ ਕਮੇਟੀ ਨੇ ਜੇ ਇਹ ਦੱਸਣਾ ਵੀ ਇਹਦੀ ਤਨਖਾਹ ਕਿੰਨੀ ਲਾਈ ਜਾਵੇ, ਐਗਜ਼ੈਕਟਿਵ ਕਮੇਟੀ ਨੇ ਦੱਸਣਾ ਵੀ ਇਹਦੇ ਨਾਲ ਸੇਵਾਦਾਰ ਕਿਹੜੇ ਲਾਏ ਜਾਣ, ਐਗਜ਼ੈਕਟਿਵ ਕਮੇਟੀ ਨੇ ਤੈਅ ਕਰਨਾ ਇਹਨੂੰ ਗੱਡੀ ਕਿਹੜੀ ਦਿੱਤੀ ਜਾਵੇ, ਐਗਜ਼ੈਕਟਿਵ ਕਮੇਟੀ ਨੇ ਤੈਅ ਕਰਨਾ ਵੀ ਕਿਹੜੇ ਤਖਤ ਦਾ ਜਥੇਦਾਰ ਲਾਇਆ ਜਾਵੇ।
ਜੀ। ਹੂੰ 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 ਤੇ ਕੌਮ ਦਾ ਜਥੇਦਾਰ ਹੋਵੇ ਤੇ ਚੁਣਦੇ ਪੰਜ ਬੰਦੇ ਨੇ।
ਜਥੇਦਾਰ ਦੀ ਪਾਵਰ ਕੀ ਹੈ? ਕੌਮ ਦਾ ਜਥੇਦਾਰ ਆ।
ਹੂੰ
ਤੇ ਲੋਕਾਂ ਨੇ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਸੀ, ਉਹ ਕਹਿੰਦੇ ਕਿ ਖਾੜਕੂਆਂ ਦੇ ਨਿਸ਼ਾਨੇ ਖੁੰਝਦੇ ਨਹੀਂ ਹੁੰਦੇ। ਲੋਕੀ ਤੁਹਾਨੂੰ ਪਤਾ ਗੱਲ ਕਰਨ ਲੱਗੇ, ਉਹ ਕਹਿੰਦੇ ਖਾੜਕੂ ਦਾ ਨਿਸ਼ਾਨਾ ਖੁੰਝਦਾ ਨਹੀਂ ਹੁੰਦਾ ਹੈ।
ਜੀ ਜੀ ਬਿਲਕੁਲ।
ਹੋ ਸਕਦਾ ਇਹ ਤੁਹਾਡਾ ਟ੍ਰੇਲਰ ਹੀ ਹੋਵੇ। ਹੁਣ ਉਹਦੇ ਮਨ ਦੇ ਵਿੱਚ ਇਸ ਚੀਜ਼ ਦਾ ਖੌਫ ਬੱਝਾ ਪਿਆ ਵੀ ਕਿਤੇ ਇਹ ਨਾ ਹੋਵੇ ਮੇਰਾ ਕਿਤੇ ਨੰਬਰ ਲੱਗ ਜੇ।
ਹੂੰ ਜੀ। ਹੂੰ
ਉਹਨੇ ਹੁਣ ਇਸ ਕਰਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ।
ਜੀ।
ਉਹ ਕਹਿੰਦਾ ਵੀ ਜਿਹੜੀ ਮੇਰੇ ਤੇ ਗੋਲੀ ਚੱਲੀ ਹੈ ਇਹਦੀ ਜਾਂ ਤੇ ਸੀਬੀਆਈ ਜਾਂਚ ਕਰੇ ਜਾਂ ਐਨਆਈਏ ਦੁਆਰਾ ਜਾਂਚ ਕਰਵਾਈ ਜਾਵੇ।
ਹੂੰ ਹੂੰ ਬਿਲਕੁਲ।
ਤੁਸੀਂ ਹੁਣ ਜਿਹੜੀ ਹੈ, ਤੁਸੀਂ ਕਿਹਾ ਵੀ ਮੇਰੇ ਤੇ ਹਮਲਾ ਹੋਇਆ ਤੇ ਜਿੰਨੇ ਦੋਸ਼ੀ ਸੀ ਉਹਦੀ ਜ਼ਮਾਨਤ ਤੇ ਬਾਹਰ ਆ ਗਿਆ।
ਹੂੰ ਬਿਲਕੁਲ।
ਐਨਆਈਏ ਦੁਆਰਾ ਜਾਂ ਸੀਬੀਆਈ ਦੁਆਰਾ ਜਾਂਚ ਹੋਵੇ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਠੀਕ ਹੈ, ਜਾਂ ਉਹਦੇ ਦੁਆਰਾ ਜਾਂਚ ਹੋਵੇ ਤੇ ਜਾਂ ਸੀਬੀਆਈ ਦੁਆਰਾ ਜਾਂਚ ਹੋਵੇ।
ਜੀ ਬਿਲਕੁਲ ਜੀ ਜੀ ਹੂੰ ਹੂੰ
ਚਲੋ, ਪਰ ਜਦੋਂ ਬੇਅਦਬੀਆਂ ਹੋਈਆਂ ਸੀ ਉਦੋਂ ਨਾ ਤੁਸੀਂ ਇਹ ਜਾਂਚਾਂ ਮੰਗ ਲੀਆਂ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ, ਅਸੀਂ ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਜੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ ਔਰ ਨਵੇਂ ਮੁੱਦੇ ਨਾਲ ਇੱਕ ਨਵੀਂ ਸ਼ਖਸੀਅਤ ਆਪ ਜੀ ਰੂਬਰੂ ਕਰਦੇ ਹਾਂ। ਅੱਜ ਪੰਥਕ ਮੁੱਦਿਆਂ ਤੇ ਗੱਲਬਾਤ ਕਰਾਂਗੇ ਔਰ ਪੰਥ ਦੇ ਮਹਾਨ ਵਿਦਵਾਨ ਭਾਈ ਹਰਪ੍ਰੀਤ ਸਿੰਘ ਜੀ ਮਖੂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਅਸੀਂ ਵੀਰ ਜੀ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਿੰਘ ਸਾਹਿਬ ਜੀ, ਪਿਛਲੇ ਦਿਨਾਂ ਦੇ ਅੰਦਰ Akal Takht sahib ਦੇ ਕਾਰਜਕਾਰੀ ਜਥੇਦਾਰ ਔਰ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਨੂੰ ਥਾਪਿਆ ਗਿਆ, ਪਰ ਉਹ ਉਦੋਂ ਦਾ ਉਹਨਾਂ ਦਾ ਲਗਾਤਾਰ ਵਿਰੋਧ ਹੁੰਦਾ ਆ ਰਿਹਾ।
ਹੂੰ
ਇਸ ਵਿਰੋਧ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਹਰਪਾਲ ਸਿੰਘ ਜੀ, ਵਿਰੋਧ ਹੋਣ ਦੇ ਕੁਝ ਕਾਰਨ ਨੇ।
ਜੀ।
ਅਸਲ ਦੇ ਅੰਦਰ ਤੁਸੀਂ ਵੇਖਿਆ ਜਾਵੇ, ਵਿਰੋਧ ਕੁਲਦੀਪ ਸਿੰਘ ਗੜਗੱਜ ਦਾ ਨਹੀਂ ਹੋ ਰਿਹਾ।
ਹੂੰ
ਗੱਲ ਨੂੰ ਬੜਾ ਸਮਝਣਾ ਪੈਣਾ, ਬਰੀਕੀ ਦੇ ਨਾਲ ਸਮਝਾਂਗੇ, ਕਿਉਂਕਿ ਦਰਸ਼ਕ ਤੇ ਸਰੋਤੇ ਬੜੇ ਸਿਆਣੇ ਨੇ, ਇਹ ਵਾਲ ਦੀ ਖੱਲ ਲਾਹ ਲੈਂਦੇ ਨੇ, ਇਹ ਮਨ ਦੇ ਵਿੱਚੋਂ ਕਣ ਲੱਭ ਲੈਂਦੇ ਨੇ, ਆਪਣੀਆਂ ਗੱਲਾਂ ਦੇ ਵਿੱਚੋਂ ਵੀ ਬੜਾ ਕੁਝ ਨਿਕਲੇਗਾ, ਕੱਢਣ ਦਾ ਯਤਨ ਕਰਨਗੇ।
ਜੀ ਬਿਲਕੁਲ ਸੱਚ ਹੈ। ਹੂੰ ਹੂੰ
ਵਿਰੋਧ ਜਿਹੜਾ ਕੁਲਦੀਪ ਸਿੰਘ ਗੜਗੱਜ ਦਾ ਨਹੀਂ ਹੋ ਰਿਹਾ, ਵਿਰੋਧ ਅਸਲ ਦੇ ਵਿੱਚ ਇਸ ਚੀਜ਼ ਦਾ ਹੋ ਰਿਹਾ ਵੀ ਤੌਰ ਤਰੀਕਾ ਕੀ ਵਰਤਿਆ ਗਿਆ।
ਹੂੰ ਹੂੰ
ਵਿਰੋਧ ਇਸ ਗੱਲ ਦਾ ਹੋ ਰਿਹਾ ਵੀ ਵਿਧੀ ਵਿਧਾਨ ਕੀ ਹੈ।
ਜੀ।
ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ, ਬੜੇ ਧਿਆਨ ਨਾਲ ਸੁਣਿਆ ਜੇ। ਜੇ ਹੁਣ ਤੁਸੀਂ ਮੇਰੀ ਗੱਲ ਕਰੋ, ਮੈਂ ਉਹਨਾਂ ਦਿਨਾਂ ਦੇ ਵਿੱਚ ਵੀ ਬੋਲਿਆ ਵਾਂ, ਮੈਂ ਅੱਜ ਵੀ ਬੋਲਦਾ ਪਿਆ ਵਾਂ।
ਹੂੰ ਹੂੰ ਜੀ।
ਮੈਂ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਤੁਸੀਂ ਇੱਕ ਚੀਜ਼ ਵੇਖੋ, ਜਥੇਦਾਰ ਕੁਲਦੀਪ ਸਿੰਘ ਗੜਗੱਜ ਲੱਗੇ, akali dal ਉਦਣ ਦਾ ਪੱਬਾਂ ਭਾਰ ਹੋਇਆ ਪਿਆ, ਨਾਚ ਕਰਦਾ ਪਿਆ।
ਹੂੰ ਜੀ। ਹੂੰ
ਇਹਨਾਂ ਨੂੰ ਕਾਹਦਾ ਚਾਅ ਚੜਿਆ? ਸਵਾਲ ਤੇ ਇਹ ਹੈ ਨਾ, ਇਹਨਾਂ ਨੂੰ ਕਾਹਦਾ ਚਾਅ ਚੜਿਆ?
ਹੂੰ ਬਿਲਕੁਲ ਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰੀਕੇ ਨਾਲ ਜ਼ਲੀਲ ਕਰਕੇ ਵਿਦਾ ਕੀਤਾ ਆ, ਉਹਦੀ ਰੋਜ਼ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ ਹੂੰ
ਬਾਕੀ ਦੇ ਦੋਵਾਂ ਤਿੰਨਾਂ ਜਥੇਦਾਰਾਂ ਦੀ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ ਜੀ।
ਉਹਨਾਂ ਨੇ ਕੀ ਵਿਗਾੜਿਆ ਤੇ ਇਸ ਜਥੇਦਾਰ ਤੋਂ ਆਸਾਂ ਕੀ ਨੇ ਇਹਨਾਂ ਨੂੰ?
ਹੂੰ
ਗੱਲ ਬੜੀ ਬਰੀਕੀ ਨਾਲ ਸਮਝਣ ਵਾਲੀ ਹੈ।
ਹੂੰ ਜੀ।
ਇਹਦਾ ਕਾਰਨ ਆ ਵੀ ਜੇ akali dal ਇਹਦੇ ਆਉਣ ਦੇ ਉੱਪਰ ਖੁਸ਼ ਹੋ ਰਿਹਾ ਤੇ ਸਮਝਣਾ ਪਏਗਾ ਵੀ ਕੋਈ ਦਾਲ ਦੇ ਵਿੱਚ ਕਾਲਾ ਹੈ।
ਹੂੰ ਹੂੰ ਹੂੰ
ਨੰਬਰ ਦੋ ਦੇ ਉੱਪਰ ਉਹਨਾਂ ਦੇ ਜਾਣ ਦੇ ਤੋਂ ਬਾਅਦ ਵੀ ਉਹਨਾਂ ਦੇ ਰੋਜ਼ ਵਲਟੋਹੇ ਵਰਗਾ ਕੱਪੜੇ ਲਾਹੁੰਦਾ ਫਿਰਦਾ ਹੈ ਜਥੇਦਾਰ ਦੇ ਨਾਲ, ਆਹ ਬੀਬੀ ਹੈ ਜੀ, ਆਹ ਬੀਬੀ ਹੈ।
ਹੂੰ ਬਿਲਕੁਲ ਜੀ। ਹੂੰ
ਮੈਨੂੰ ਅੱਜ ਤੱਕ ਇੱਕ ਬਿਆਨ ਯਾਦ ਹੈ, ਮਹੇਸ਼ ਇੰਦਰ ਗਰੇਵਾਲ ਨੇ ਲੁਧਿਆਣੇ ਇੱਕ ਬਿਆਨ ਦਿੱਤਾ ਸੀ।
ਜੀ।
ਉਹ ਕਹਿੰਦੇ ਵੀ ਜਿਹੜਾ ਵੀ ਜਥੇਦਾਰਾਂ ਦੇ ਖਿਲਾਫ ਬੋਲਦਾ, ਕਹਿੰਦੇ ਉਹ ਤਾਂ ਸਿੱਖ ਹੀ ਨਹੀਂ, ਕਹਿੰਦੇ ਉਹ ਤਾਂ ਸਿੱਖ ਹੀ ਨਹੀਂ।
ਹੂੰ ਓਕੇ।
ਉਸ ਸਮੇਂ ਮੈਂ ਬਿਲਕੁਲ ਸਾਹਮਣੇ ਬੈਠਾ ਸਾਂ।
ਹੂੰ ਹੂੰ
ਹੋ ਸਕਦਾ ਮੈਨੂੰ ਟਾਰਗੇਟ ਕੀਤਾ ਹੋਵੇ ਜਾਂ ਰੱਬ ਜਾਣੇ ਕਿਹਨੂੰ ਕੀਤਾ ਹੋਵੇ, ਪਰ ਅਸੀਂ ਇੰਨੀ ਕਿਰਦਾਰ ਕੁਸ਼ੀ ਨਹੀਂ ਕਦੀ ਜਥੇਦਾਰਾਂ ਦੀ ਕੀਤੀ।
ਜੀ।
ਅਸੀਂ ਜਥੇਦਾਰਾਂ ਦੇ ਨਾਲ ਬੀਬੀਆਂ ਜੋੜ ਜੋੜ ਕੇ ਫੋਟੋਆਂ ਨਹੀਂ ਕਦੀ ਵਿਖਾਈਆਂ।
ਹੂੰ ਜੀ
ਅਸੀਂ ਤਾਂ ਸਿਰਫ ਦੋ ਚਾਰ ਗੱਲਾਂ ਕਰਦੇ ਹੁੰਦੇ ਸਾਂ ਵੀ ਜਥੇਦਾਰ ਸਾਹਿਬ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਹੈ, ਮਾਫੀਆਂ ਤੁਸੀਂ ਦਿੱਤੀਆਂ ਨੇ, ਅਕਾਲ ਤਖਤ ਦੇ ਵਕਾਰ ਨੂੰ ਢਾਹ ਲੱਗੀ ਹੈ।
ਬਿਲਕੁਲ ਸੱਚ।
ਜਥੇਦਾਰ ਸਾਹਿਬ ਤੁਸੀਂ ਫਖਰੇ ਕੌਮ ਦਿੱਤਾ ਬਾਦਲ ਨੂੰ, ਇਹਦੇ ਨਾਲ ਸਾਡੇ ਕਿਤੇ ਨਾ ਕਿਤੇ ਤਖਤ ਦਾ ਸਤਿਕਾਰ ਲੋਕਾਂ ਦੀ ਨਜ਼ਰ ਦੇ ਵਿੱਚ ਘਟਦਾ ਨਜ਼ਰ ਆ ਰਿਹਾ ਹੈ।
ਹੂੰ
ਅਸੀਂ ਇਹ ਗੱਲ ਕਹਿੰਦੇ ਹੁੰਦੇ ਸਾਂ ਤੇ ਸਾਨੂੰ ਇੰਨੀ ਗੱਲ ਦੇ ਵਿੱਚ ਸਾਡੇ ਤੇ ਪਾਬੰਦੀਆਂ ਲਾ ਦੇਣੀਆਂ, ਇਤਿਹਾਸਕ ਗੁਰਦੁਆਰਿਆਂ ਵਿੱਚ ਕਥਾ ਨਾ ਕਰਨ ਦੇਣੀਆਂ, ਹਨਾ, ਇਹ ਪੰਥ ਦੋਖੀ ਨੇ, ਇਹ ਕੌਮ ਦੇ ਗੱਦਾਰ ਨੇ, ਇਹ ਵੰਡੀਆਂ ਪਾਉਂਦੇ ਨੇ।
ਹੂੰ ਜੀ। ਹੂੰ ਹੂੰ ਬਿਲਕੁਲ। ਹੂੰ ਜੀ।
ਤੇ ਹੁਣ ਜਿਹੜੇ ਵਲਟੋਹੇ ਵਰਗੇ ਰੋਜ਼ ਜਥੇਦਾਰ ਦੇ ਖਿਲਾਫ ਆਹ ਬੀਬੀ ਹੈ ਜੀ, ਆਹ ਬੀਬੀ, ਆਹ ਬੀਬੀ ਹੈ, ਇਸ ਤਰੀਕੇ ਦੇ ਨਾਲ ਹਨਾ ਸਰਨਾ ਬੋਲਦਾ ਪਿਆ, ਕਹਿੰਦਾ ਮੇਥੋਂ ਕੁਝ ਹੋਰ ਨਾ ਬੁਲਾ ਲਿਆ ਜੇ, ਮੇਰੇ ਕੋਲ ਬੜਾ ਕੁਝ ਆਇਆ ਪਿਆ ਜਥੇਦਾਰਾਂ ਦੇ ਖਿਲਾਫ, ਇੰਜ ਕਹਿੰਦੇ ਪਏ ਨੇ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ
ਸਵਾਲ ਪੈਦਾ ਹੋ ਗਿਆ ਵੀ ਨਵੇਂ ਜਥੇਦਾਰ ਦਾ ਚਾਅ ਬੜਾ ਹੈ, ਪੁਰਾਣੇ ਦੇ ਜਾਣ ਦੀ ਪ੍ਰਸੰਨਤਾ ਬੜੀ ਹੈ ਤੇ ਜਾਣ ਤੋਂ ਬਾਅਦ ਵੀ ਨਹੀਂ ਛੱਡਦੇ ਪਏ।
ਹੂੰ
ਚਲੋ ਗਿਆਨੀ ਹਰਪ੍ਰੀਤ ਸਿੰਘ ਇੱਥੇ ਤੇ ਦੋਸ਼ ਲਾਤੇ ਵੀ ਉਹ ਜੀ ਬੀਬੀ ਲੈ ਕੇ ਉੱਥੇ ਗਿਆ ਸੀ, ਠੀਕ ਹੈ, ਹਰਪ੍ਰੀਤ ਸਿੰਘ ਦੇ ਉੱਪਰ ਦੋਸ਼ ਲਾਤੇ, ਇਹਦੀ ਜੀ ਇੱਥੇ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਹੈ ਬਠਿੰਡੇ ਦੇ ਵਿੱਚ, ਤੇ ਜਿਹੜੇ ਦੋ ਦੂਸਰੇ ਧੁਰੇ ਆ ਉਹਨਾਂ ਦਾ ਕੀ ਕਸੂਰ ਸੀ?
ਹੂੰ ਜੀ ਬਿਲਕੁਲ ਜੀ ਜੀ। ਹੂੰ ਜੀ।
ਉਹਨਾਂ ਨਾਲ ਕਿਹੜੀ ਬੀਬੀ ਜੋੜਨੀ ਹੈ?
ਸੱਚ ਹੈ।
ਹੁਣ ਜੋੜਨੀ ਹੈ ਕਿ ਬਾਅਦ ਚ ਜੋੜਨੀ ਹੈ ਕਿ ਜੋੜੀ ਚੁੱਕੇ ਹੋ?
ਬਿਲਕੁਲ।
ਹੁਣ ਸਵਾਲ ਪੈਦਾ ਹੋ ਗਿਆ।
ਹੂੰ ਬਿਲਕੁਲ।
ਸੋ ਹਰਪਾਲ ਸਿੰਘ ਗੱਲ ਸਮਝਣ ਵਾਲੀ ਹੈ, ਆ ਜਿਹੜਾ ਚਿਹਰੇ ਤੇ ਇਹਨਾਂ ਦੇ ਰੌਣਕ ਤੇ ਹਾਸਾ, ਇਹ ਸ਼ੱਕ ਪੈਦਾ ਕਰਦਾ ਹੈ ਵੀ ਕਿਤੇ ਸਿੱਖ ਕੌਮ ਬਹੁਤ ਵੱਡੀ ਸਾਜ਼ਿਸ਼ ਦਾ ਸ਼ਿਕਾਰ ਤੇ ਨਹੀਂ ਹੋ ਜਾਵੇਗੀ।
ਹੂੰ ਹੂੰ ਹੂੰ
ਮੇਰੇ ਜਿਹੜੇ ਸੰਕੇਤ ਨੇ, ਮੈਂ ਆਪਣੇ ਸੰਕੇਤ ਤੁਹਾਡੇ ਨਾਲ ਸਾਂਝੇ ਕਰਦਾ ਪਿਆ ਵਾਂ।
ਹੂੰ ਹੂੰ ਹੂੰ
ਦੂਜੇ ਨੰਬਰ ਦੇ ਉੱਪਰ ਇਧਰੋਂ akali dal ਬੜਾ ਖੁਸ਼ ਹੋ ਰਿਹਾ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਆ ਗਿਆ।
ਹੂੰ ਜੀ।
ਉਧਰੋਂ ਮਿਸ਼ਨੀ ਕਾਲਜ ਜਿਹੜੇ ਸਦਾ ਹੀ ਕਹਿੰਦੇ ਅਸੀਂ ਬੰਦੇ ਦੀ ਗੱਲ ਨਹੀਂ ਕਰਦੇ, ਅਸੀਂ ਤੇ ਸਿਧਾਂਤ ਦੀ ਗੱਲ ਕਰਦੇ ਹਾਂ, ਅਸੀਂ ਤੇ ਚਿਹਰਿਆਂ ਦੀ ਗੱਲ ਨਹੀਂ ਕਰਦੇ, ਅਸੀਂ ਤੇ ਅਸੂਲ ਦੀ ਗੱਲ ਕਰਦੇ ਹਾਂ, ਅਸੀਂ ਤੇ ਮਰਿਆਦਾ ਦੀ ਗੱਲ ਕਰਦੇ ਹਾਂ, ਅਸੀਂ ਕੋਡ ਆਫ ਕੰਡਕਟ ਦੀ ਗੱਲ ਕਰਦੇ ਹਾਂ।
ਜੀ। ਹੂੰ ਜੀ ਬਿਲਕੁਲ।
ਅੱਜ ਕੌਮ ਰੌਲਾ ਪਾ ਰਹੀ ਹੈ, ਕੀ ਕਹਿ ਰਹੀ ਹੈ?
ਹੂੰ
ਉਹ ਕਹਿਣਗੇ ਵਿਧੀ ਵਿਧਾਨ ਕਿਹੜਾ?
ਜੀ
ਸਵਾਲ ਤੇ ਵਿਧੀ ਵਿਧਾਨ ਕਿਹੜਾ, ਤੌਰ ਤਰੀਕਾ ਕਿਹੜਾ?
ਬਿਲਕੁਲ ਜੀ।
ਤੇ ਇਧਰੋਂ ਮਿਸ਼ਨੀ ਕਾਲਜ ਦੀ ਗੱਲ ਕਹਿ ਰਿਹਾ, ਨਹੀਂ ਜੀ ਇਹ ਤੇ ਮਿਸ਼ਨੀ ਕਾਲਜ ਦੇ ਨਾਲ ਜੁੜਿਆ ਹੋਇਆ, ਸਾਡੇ ਕਾਲਜ ਦਾ ਬੰਦਾ ਜਥੇਦਾਰ ਬਣ ਗਿਆ।
ਹੂੰ ਹੂੰ
ਇਹਦਾ ਅਰਥ ਇਹ ਹੋ ਗਿਆ ਵੀ ਅੱਜ ਮੰਨ ਲਓ ਕਾਲਜ ਦੇ ਨਾਲ ਜੁੜਿਆ ਜਾਂ ਕਾਲਜ ਤੋਂ ਪੜ੍ਹਿਆ ਜਾਂ ਮਿਸ਼ਨਰੀ ਪ੍ਰਚਾਰਕ ਸੀ, ਹਨਾ, ਕੋਈ ਦਿੱਕਤ ਨਹੀਂ, ਮੈਂ ਕਹਿੰਦਾ ਚੰਗੀ ਗੱਲ ਹੈ, ਮੈਂ ਮਿਸ਼ਨਰੀ ਕਾਲਜ ਦੇ ਵਿੱਚੋਂ ਵੀ ਸਿੱਖਿਆ ਵਾਂ, ਮੈਂ ਟਕਸਾਲ ਦੇ ਵਿੱਚੋਂ ਵੀ ਸਿੱਖਿਆ ਵਾਂ, ਮੈਂ ਕਹਿੰਦਾ ਗਿਆਨ ਦੀ ਗੱਲ ਜਿੱਥੋਂ ਮੈਨੂੰ ਮਿਲੇਗੀ ਮੈਂ ਤੇ ਚੱਕੂੰਗਾ, ਕਿਉਂਕਿ ਮੈਂ ਪਿੰਜਰਿਆਂ ਦੀ ਕੈਦ ਦੇ ਵਿੱਚ ਹੈ ਨਹੀਂਗਾ।
ਹੂੰ ਜੀ ਬਿਲਕੁਲ। ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ।
ਮੇਰਾ ਬਾਪੂ ਕਹਿੰਦਾ ਸਾਂਝ ਕਰੀਜੈ ਗੁਣ ਹੈ ਕੇਰੀ ਛੋੜ ਅਵਗਣ ਚੱਲੀਐ, ਗੁਣਾਂ ਦੀ ਸਾਂਝ ਕਰ ਲਾ ਤੇ ਔਗਣ ਛੱਡ ਦੇ, ਮੈਂ ਤੂੰ ਕੰਮ ਕਰਾਂਗਾ।
ਜੀ ਜੀ। ਹੂੰ ਜੀ।
ਹੁਣ ਇੱਕ ਚੀਜ਼ ਬੜੀ ਪਿਆਰ ਦੇ ਨਾਲ ਸਮਝਿਆ ਜੇ, ਮਿਸ਼ਨਰੀ ਕਾਲਜ ਇਸ ਗੱਲੋਂ ਖੁਸ਼ ਹੈ ਵੀ ਸਾਡਾ ਮਿਸ਼ਨਰੀ ਪ੍ਰਚਾਰਕ ਜਥੇਦਾਰ ਬਣ ਗਿਆ।
ਹੂੰ ਜੀ।
ਇਹਦਾ ਅਰਥ ਇਹ ਹੋ ਗਿਆ ਵੀ ਜੇ ਕੱਲ ਨੂੰ ਦੇਖੋ ਵੈਲਿਡਿਟੀ ਤੇ ਜਥੇਦਾਰਾਂ ਦੀ ਆਪਾਂ ਨੂੰ ਵੀ ਪਤਾ ਵੀ ਜਿਹੜੇ ਹਾਲਾਤ ਬਣੇ ਨੇ ਥੋੜੀ ਹੋਈ ਹੈ, ਹਨਾ, ਦੋ ਜਾਂ ਤਿੰਨ ਮਹੀਨੇ ਸਿੱਧਾ ਫੰਡਾ ਲਾਓ, ਜਿੰਨਾ ਉਮੀਦਾਂ ਤੇ ਬਾਦਲ ਕੇ ਲੈ ਕੇ ਆਏ ਨੇ ਉਹਨਾਂ ਉਮੀਦਾਂ ਤੇ ਇਹਦੇ ਕੋਲੋਂ ਖਰੇ ਉਤਰਿਆ ਨਹੀਂ ਜਾਣਾ ਜਥੇਦਾਰ ਕੋਲੋਂ, ਕਿਉਂਕਿ ਹੁਣ ਕੌਮ ਦੀਆਂ ਨਜ਼ਰਾਂ ਨੇ ਇੰਜ ਕਰਕੇ ਪੂਰੀਆਂ ਕਾਰਗੁਜ਼ਾਰੀ ਦੇ ਉੱਪਰ ਨਜ਼ਰਾਂ ਨੇ, ਜਿਹੜੀਆਂ ਉਮੀਦਾਂ ਨਾਲ ਬਾਦਲ ਕੇ ਲੈ ਕੇ ਆਏ ਨੇ ਉਸ ਉਮੀਦਾਂ ਤੇ ਜਥੇਦਾਰ ਕੋਲੋਂ ਖਰੇ ਉਤਰਿਆ ਜਾਣਾ ਨਹੀਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੂੰ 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 ਹੂੰ
ਤੇ ਜੇ ਜਥੇਦਾਰ ਕਿਤੇ ਚੋਰ ਮੋਰੀ ਰਹੀ ਇਹਨਾਂ ਨੂੰ ਬਚਾਉਣ ਦਾ ਯਤਨ ਕਰੇਗਾ ਤੇ ਕੌਮ ਤੇ ਪਹਿਲੇ ਨਹੀਂ ਪ੍ਰਵਾਨ ਕਰਦੀ ਵੀ ਬਹੁਤ ਵੱਡਾ ਵਿਰੋਧ ਹੋ ਜਾਏਗਾ, ਹੈਨਾ?
ਹੂੰ
ਜਥੇਦਾਰ ਦੀ ਵੈਲਿਡਿਟੀ ਹੈ ਥੋੜੀ। ਹੁਣ ਅੰਦਾਜ਼ਾ ਲਾ ਕੇ ਵੇਖੋ ਵੀ ਜੇ ਕੱਲ ਨੂੰ ਇਹਨੂੰ ਤੋੜ ਦਿੰਦੇ ਨੇ ਕਿਸੇ ਵੀ ਕਾਰਨ ਕਰਕੇ, ਨਵਾਂ ਆ ਜਾਂਦਾ ਹੈ, ਤੇ ਫਿਰ ਉਹ ਜੇ ਮੰਨ ਲਓ ਬਿਧੀ ਚੰਦੀਆਂ ਦਾ ਆ ਗਿਆ, ਉਹਨਾਂ ਕਹਿਣਾ ਸਾਡੀ ਸੰਪਰਦਾ ਦਾ ਹੈ, ਹੈਨਾ ਟਕਸਾਲ ਦਾ ਆ ਗਿਆ, ਉਹਨਾਂ ਕਹਾ ਹੁਣ ਨਾ ਬੋਲੋ ਤੇ ਸਾਡੀ ਸੰਪਰਦਾ ਦਾ ਹੈ।
ਹੂੰ ਜੀ। ਹੂੰ
ਕੱਲ ਨੂੰ ਬੁੱਢਾ ਦਲ ਦਾ ਆ ਗਿਆ, ਉਹਨਾਂ ਕਹਾ ਹੁਣ ਨਾ ਬੋਲੋ ਤੇ ਸਾਡੇ ਬੁੱਢਾ ਦਲ ਦਾ ਹੈ।
ਹੂੰ ਸਿਧਾਂਤ ਫਿਰ ਸਿੱਕੇ ਤੇ ਟੰਗਦੇ।
ਤੇ ਫਿਰ ਵਿਧੀ ਵਿਧਾਨ ਕਿੱਥੇ ਚਲਾ ਗਿਆ? ਅਸੀਂ ਤੇ ਫਿਰ ਆਪਦੇ ਚਿਹਰੇ ਵੇਖਦੇ ਪਏ ਹਾਂ, ਮਰਿਆਦਾ ਕਿੱਥੇ ਚਲੀ ਗਈ?
ਹੂੰ
ਜਿਹੜੇ ਅਸੂਲ ਤੇ ਸਿਧਾਂਤ ਦੀ ਗੱਲ ਕਰਦੇ ਸੀ, ਅੱਜ ਉਹ ਇਸ ਤਰੀਕੇ ਨਾਲ ਕਿਉਂ ਚੱਲਦੇ ਪਏ ਨੇ?
ਹੂੰ ਹੂੰ ਬਿਲਕੁਲ।
ਚਲੋ ਜਥੇਦਾਰ ਆ ਗਿਆ ਜੀ, ਮਿਸ਼ਨਰੀ ਕਾਲਜ ਕਹਿੰਦਾ ਸੀ, ਜਥੇਦਾਰ ਆ ਗਿਆ, ਹੁਣ ਜੀ ਇਹ ਸਿੱਖ ਰਹਿਤ ਮਰਿਆਦਾ ਦੀ ਗੱਲ ਕਰੂਗਾ ਜੀ।
ਹੂੰ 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 ਹੂੰ
ਜਥੇਦਾਰ ਆ ਗਿਆ ਜੀ, ਹੁਣ ਇਹ ਜੀ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰੂਗਾ ਜੀ।
ਹੂੰ ਜੀ।
ਆ ਕੱਲ ਪਰਸੋਂ ਮੈਂ ਚਲੋ ਨਾਮ ਨਾ ਲਵਾਂ, ਇੱਕ ਬਾਬਾ ਸਟੇਜ ਤੇ ਗੱਦੀਆਂ ਲਾ ਕੇ ਬਹਿੰਦਾ, ਬੜਾ ਮਸ਼ਹੂਰ ਹੈ।
ਜੀ।
ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਥੇਦਾਰ ਜੀ ਬੜੇ ਚੜ੍ਹਦੀ ਕਲਾ ਦੇ ਵਿੱਚ ਉੱਥੇ ਬਿਆਨ ਦੇ ਰਹੇ ਸੀ, ਤੇ ਕਿਸੇ ਨੇ ਪੂਰੀ ਪ੍ਰੋਪਰ ਫੋਟੋ ਖਿੱਚ ਕੇ ਬਾਬੇ ਦੀ ਗੱਦੀ ਨੂੰ ਇੰਜ ਕਰਕੇ ਗੋਲ ਕਰਕੇ ਉਹਨਾਂ ਨੇ ਕਿਹਾ, ਕਹਿਣ ਲੱਗੇ ਲਓ ਜੀ ਮਿਸ਼ਨਰੀ ਕਾਲਜ ਵਾਲਿਆਂ ਦਾ ਵੀ ਸੌਖਾ ਸਰ ਗਿਆ।
ਹੂੰ
ਹੁਣ ਮੈਂ ਕਾਲਜਾਂ ਦਾ ਵਿਰੋਧੀ ਨਹੀਂ ਆ, ਮੈਂ ਇਹ ਗੱਲ ਚਲੋ ਹੁਣ ਤੇ ਇੰਨਾ ਹੇਜ ਆ ਗਿਆ ਵੀ ਜਥੇਦਾਰ ਗੜਗੱਜ ਮਿਸ਼ਨਰੀ ਹੈ, ਯਾਰ ਗਿਆਨੀ ਹਰਪ੍ਰੀਤ ਸਿੰਘ ਮਿਸ਼ਨਰੀ ਨਹੀਂ ਸੀ?
ਹੂੰ ਬਿਲਕੁਲ। ਹੂੰ ਹੂੰ ਹੂੰ
ਉਦੋਂ ਕਿਉਂ ਨਾ ਧਰਨੇ ਲਾਤੇ, ਉਦੋਂ ਕਿਉਂ ਨਾ ਦਰੀ ਵਿਛਾਤੀ ਵੀ ਨਹੀਂ ਅਸੀਂ ਨਹੀਂ ਜਾਵਾਂਗੇ?
ਜੀ।
ਨਾਲੇ ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਕੰਮ ਵੀ ਐਸੇ ਕੀਤੇ ਨੇ।
ਹੂੰ
ਸਿੱਖ ਰਹਿਤ ਮਰਿਆਦਾ ਦੀ ਆ ਲਾਈਨ ਲਾਗੂ ਕਰਵਾਈ ਹੈ ਕਿ ਨਹੀਂ ਕਰਵਾਈ?
ਹੂੰ ਹੂੰ ਸੱਚ ਹੈ, ਬਿਲਕੁਲ।
ਨਿਸ਼ਾਨ ਸਾਹਿਬ ਦਾ ਰੰਗ ਅੱਜ ਸਾਰੇ ਗੁਰਦੁਆਰਿਆਂ ਦਾ ਤੁਸੀਂ ਵੇਖ ਲਓ, ਪ੍ਰਚਾਰ ਤੁਸੀਂ ਵੀ ਕਰਦੇ ਸੀ, ਮਿਸ਼ਨਰੀ ਕਾਲਜ ਵੀ ਕਰਦਾ ਸੀ, ਮੈਂ ਵੀ ਕਰਦਾ ਸਾਂ।
ਹੂੰ
ਆਪਣੇ ਕਿਹਾ ਕਿਸੇ ਨੇ ਨਿਸ਼ਾਨ ਸਾਹਿਬ ਦਾ ਰੰਗ ਬਦਲਿਆ?
ਸਹੀ ਗੱਲ
jathedar ਗਿਆਨੀ raghbir singh ਤੇ jathedar ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਸ ਸਮੇਂ ਜਾਰੀ ਕੀਤਾ ਆਦੇਸ਼, ਤੇ ਸਾਰੇ ਗੁਰਦੁਆਰਿਆਂ ਦੇ ਜਿਹੜੇ ਨਿਸ਼ਾਨ ਸਾਹਿਬ ਦਾ ਰੰਗ ਸੀ ਉਹ ਜਾਂ ਨੀਲਾ ਹੋ ਗਿਆ, ਗੂੜਾ ਨੀਲਾ ਜਿਹਨੂੰ ਸੁਰਮਈ ਕਿਹਾ ਜਾਂਦਾ, ਤੇ ਜਾਂ ਬਸੰਤੀ ਹੋ ਗਿਆ ਹੋ ਗਿਆ।
ਜੀ। ਹੂੰ ਬਿਲਕੁਲ, ਬਸੰਤੀ ਹੋ ਗਈ, ਸੱਚ ਹੈ।
ਹੁਣ ਉਹਨਾਂ ਨੇ ਵੀ ਤਾਂ ਕੰਮ ਕੀਤੇ ਸੀ। ਹੁਣ ਇਹਦੋਂ ਵੱਡਾ ਕੰਮ ਕੀ ਹੋ ਸਕਦਾ ਵੀ sukhbir badal ਵਰਗੇ ਨੂੰ ਸਾਹਮਣੇ ਲਿਆ ਕੇ ਖੜਾ ਕਰਕੇ ਫਸੀਲ ਤੋਂ ਵੀ ਦੋ ਸ਼ਬਦਾਂ ਦੇ ਵਿੱਚ ਦਸ ਗਲਤੀ ਕੀਤੀ ਹੈ ਕਿ ਨਹੀਂ ਕੀਤੀ?
ਹੂੰ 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 ਹੂੰ
ਮੰਨਿਆ ਤੁਸੀਂ ਸਾਰੇ ਨਹੀਂ ਮਨਾ ਸਕੇ, ਜਥੇਦਾਰਾਂ ਨੇ ਮਨਾਤਾ, ਇਹਦੋਂ ਵੱਡਾ ਕੰਮ ਕੀ ਸੀ?
ਪਰ ਗੜਗੱਜ ਸਾਹਿਬ ਵਿਦਵਾਨ ਬੜੇ ਨੇ ਔਰ ਉਹਨਾਂ ਨੇ ਇਹ ਵੀ ਗੱਲ ਕਹਿ ਜੀ।
ਇੱਕ ਮਿੰਟ ਗੱਲ ਸੁਣੋ ਜੀ, ਗੱਲ ਸੁਣੋ, ਗੱਲ ਸੁਣੋ, ਹਨਾ, ਇਹਦੋਂ ਵੱਡਾ ਹੋਰ ਕੰਮ ਕੀ ਹੋ ਸਕਦਾ ਸੀ?
ਹੂੰ ਬਿਲਕੁਲ।
ਬਾਬਾ ਜੀ ਉਹ sukhbir badal ਜਿਹੜਾ ਪੈਰ ਤੇ ਪਾਣੀ ਨਹੀਂ ਸੀ ਪੈਣ ਦਿੰਦਾ, ਹੱਥ ਜੋੜ ਕੇ ਕਹਿੰਦਾ ਹਾਂਜੀ ਅਸੀਂ ਇਹ ਵੀ ਕੰਮ ਕੀਤੇ ਆ, ਹਾਂਜੀ ਅਸੀਂ ਸਾਰਾ ਕੁਝ ਕੀਤਾ, ਮੰਨੇ, ਦੁਨੀਆ ਨੇ ਵੇਖਿਆ, ਪੂਰੀ ਦੁਨੀਆ ਦੇ ਵਿੱਚ ਨੰਗਾ ਕਰਕੇ ਧਰ ਦਿੱਤਾ।
ਹੂੰ ਹੂੰ ਦੁਨੀਆ ਨੇ ਵੇਖਿਆ, ਬਿਲਕੁਲ ਜੀ।
ਜਥੇਦਾਰ ਨੇ ਛੋਟਾ ਕੰਮ ਕੀਤਾ ਸੀ, ਹਨਾ?
ਹੂੰ ਹੂੰ
ਤੇ ਉਸ ਜਥੇਦਾਰ ਦੇ ਕਿਰਦਾਰ ਦੇ ਉੱਪਰ ਉਂਗਲ ਚੁੱਕ ਕੇ ਜਦੋਂ ਤੋਰਿਆ ਤੇ ਬਲਟੋਏ ਵਰਗੇ ਰੋਜ਼ ਕਿਰਦਾਰ ਕੁਸ਼ੀ ਕਰਦੇ ਨੇ, ਉਧਰ ਨਾ ਆਇਆ ਹੇਜ ਵੀ ਇਹ ਤਾਂ ਸਾਡਾ ਮਿਸ਼ਨਰੀ ਭਰਾ ਸੀ, ਗੜਗੱਜ ਦਾ ਹੇਜ ਕਿਉਂ ਆ ਰਿਹਾ ਹੈ, ਉਹਦਾ ਹੇਜ ਕਿਉਂ ਨਹੀਂ?
ਹੂੰ ਹੂੰ ਹੂੰ
ਗਿਆਨੀ ਮਾਨ ਸਿੰਘ ਕਿਸ ਤਰੀਕੇ ਨਾਲ ਤੋਰਿਆ?
ਹੂੰ ਬਿਲਕੁਲ
ਗਿਆਨੀ ਮਾਨ ਸਿੰਘ ਮਿਸ਼ਨਰੀ ਕਾਲਜ ਦਾ ਪੜ੍ਹਿਆ ਨਹੀਂ ਸੀ?
ਬਿਲਕੁਲ ਜੀ, ਪੜ੍ਹਿਆ ਸੀ।
ਗਿਆਨੀ ਮਾਨ ਸਿੰਘ ਨੂੰ ਕਿਸ ਤਰੀਕੇ ਨਾਲ ਤੋਰਿਆ? ਦੇਖੋ ਮੈਂ ਗੱਲ ਕਹਿਣੀ ਚਾਹੁੰਦਾ, ਇੱਕ ਦਿਨ ਏਅਰਪੋਰਟ ਦੇ ਉੱਪਰ, ਮੈਂ ਖੁੱਲ੍ਹ ਕੇ ਗੱਲ ਕਰਾਂਗਾ, ਮੈਨੂੰ ਇਸ ਚੀਜ਼ ਦਾ ਕੋਈ ਡਰ ਨਹੀਂ।
ਹੂੰ ਹੂੰ ਹੂੰ
ਏਅਰਪੋਰਟ ਦੇ ਉੱਪਰ ਮੈਂ ਤੇ ਗਿਆਨੀ ਮਾਨ ਸਿੰਘ ਇਕੱਠੇ ਹੋ ਗਏ।
ਜੀ।
ਏਅਰਪੋਰਟ ਤੇ ਜਦੋਂ ਇਕੱਠੇ ਹੋਏ ਤਾਂ ਮੈਂ ਕਿਹਾ, ਗਿਆਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੋਰ ਸੁਣਾਓ? ਵਾਹਿਗੁਰੂ ਜੀ ਖਾਲਸਾ ਦੀ ਫਤਿਹ। ਮੈਂ ਗਿਆਨੀ ਜੀ ਵਿਚਲੀ ਗੱਲ ਕੀ ਸੀ, ਕਾਰਨ ਕੀ ਬਣਿਆ? ਕਹਿੰਦੇ ਯਾਰ ਇਹ ਗੱਲ ਨਾ ਛੇੜੋ। ਮੈਂ ਕਿਹਾ ਜੀ ਮੈਨੂੰ ਜੋ ਮੇਰੇ ਤੱਕ ਆਈ ਹੈ ਗੱਲ, ਮੇਰੇ ਤੱਕ ਗੱਲ ਕੁਝ ਹੋਰ ਆਈ ਹੈ, ਮੈਂ ਅੱਜ ਸ਼ੇਅਰ ਨਹੀਂ ਕਰਨੀ ਚਾਹੁੰਦਾ, ਪਰ ਜੇ ਸਬੱਬ ਬਣਿਆ, ਜੇ ਕਿਸੇ ਨੇ ਮੇਰੀ ਇਸ ਗੱਲ ਤੇ ਕਿੰਤੂ ਪਰੰਤੂ ਕੀਤਾ ਤੇ ਫਿਰ ਮੈਂ ਸ਼ੇਅਰ ਵੀ ਕਰ ਦੂੰਗਾ ਕਿਹੜੇ ਕਿਹੜੇ ਬੰਦੇ ਉਸ ਕਮਰੇ ਦੇ ਵਿੱਚ ਗਏ ਸੀ, ਮੇਰੇ ਕੋਲ ਸਾਰਾ ਰਿਕਾਰਡ ਪਿਆ ਜੀ।
ਜੀ। ਓਕੇ।
ਮੈਂ ਕੱਚੀਆਂ ਗੱਲਾਂ ਨਹੀਂ ਕਰਦਾ, ਉੱਡਦੀਆਂ ਨਹੀਂ ਕਰਦਾ। ਜੇ ਕਿਸੇ ਨੂੰ ਮੇਰੀ ਇਸ ਗੱਲ ਤੇ ਕੋਈ ਡਾਊਟ ਹੈ ਤੇ ਮੇਰੇ ਤੇ ਮਾਨਹਾਨੀ ਪਾਓ, ਮੈਂ ਕੋਰਟ ਦੇ ਵਿੱਚ ਸਾਰਾ ਡਾਟਾ ਪੇਸ਼ ਕਰ ਦਿੰਦਾ ਵਾਂ।
ਵੀ ਕਿਰਦਾਰ ਕੁਸ਼ੀ ਹੋਈ ਮਾਨ ਸਾਹਿਬ?
ਮੈਂ ਕਹਿੰਦਾ ਜੀ ਮਾਨ ਸਿੰਘ ਦਾ ਹਨਾ, ਜੋ ਮੇਰੇ ਤੱਕ ਗੱਲ ਆਈ।
ਮਾਨ ਸਿੰਘ ਓਕੇ।
ਹੁਣ ਦੱਸਣੀ ਕਿੰਨੇ ਸੀ? ਹੁਣ ਇੱਕ ਬੰਦਾ ਕਹਿੰਦਾ ਵੀ Harpreet Singh Makhu ਫਲਾਣੇ ਕਮਰੇ 'ਚ ਫੜਿਆ ਗਿਆ, ਹਨਾ ਹੁਣ Harpreet Singh Makhu ਦੱਸੂਗਾ ਵੀ ਬਾਈ ਐਸਾ ਕੁਝ ਨਹੀਂ ਹੋਇਆ, ਇੰਜ ਕੁਝ ਨਹੀਂ, ਹਨਾ।
ਹੂੰ ਜੀ। ਹੂੰ ਬਿਲਕੁਲ।
ਚਲੋ ਮੈਂ ਇਹ ਨਹੀਂ ਕਹਿੰਦਾ ਕੀ ਹੋਇਆ ਕੀ ਨਹੀਂ ਹੋਇਆ, ਰੱਬ ਜਾਣੇ।
ਹੂੰ
ਕਈ ਪ੍ਰਕਾਰ ਦੀਆਂ ਗੱਲਾਂ ਉੱਡੀਆਂ, ਕੋਈ ਕਹਿੰਦੇ ਸੀ ਵੀ ਇਹ ਮਿਸ਼ਨਰੀ ਕਾਲਜ ਦਾ ਸੀ ਤੇ ਇਸ ਕਰਕੇ ਦੇ ਇਸ ਤਰ੍ਹਾਂ ਕੀਤਾ ਗਿਆ ਜੀ, ਉਹਦੇ ਨਾਲ ਆਹ ਘਟਨਾਵਾਂ ਜੋੜੀਆਂ ਗਈਆਂ।
ਉਦੋਂ ਖੜਿਆ ਕੋਈ ਨਾਲ
ਨਾਲ ਵੀ ਨਹੀਂ ਖੜਿਆ। ਤੇ ਗਿਆਨੀ ਮਾਨ ਸਿੰਘ ਨੇ ਕਿਹੜੀ ਸਟੇਟਮੈਂਟ ਦਿੱਤੀ ਹੈ? ਗਿਆਨੀ ਮਾਨ ਸਿੰਘ ਨੂੰ ਐਂ ਲੱਗਦਾ ਵੀ ਚੁੱਪ ਕਰਕੇ ਮੈਂ ਦਿਨ ਕੱਟੀ ਜਾਵਾਂ, ਪਰ ਗਿਆਨੀ ਜੀ ਚੁੱਪ ਕਰਕੇ ਦਿਨ ਕੱਟਣ ਦੇ ਨਾਲ ਬੋਲਣ 'ਚ ਫਾਇਦਾ ਹੁੰਦਾ ਹੈ।
ਹੂੰ
ਬਰਗਾੜੀ ਮੋਰਚਾ ਚੱਕਿਆ ਗਿਆ ਤਿੰਨ ਜਣਿਆਂ ਦਾ ਨਾਮ ਆਇਆ, ਦਾਦੂਵਾਲ ਜੀ ਦਾ ਆਇਆ, ਠੀਕ ਹੈ ਜੀ, ਉਦੋਂ ਬਾਅਦ ਅਜਨਾਲਾ ਜੀ ਦਾ ਆਇਆ, ਮੰਡ ਸਾਹਿਬ ਦਾ ਆਇਆ।
ਜੀ, ਹੂੰ ਹੂੰ
ਮੈਂ ਤਿੰਨਾਂ ਨੂੰ ਸਤਿਕਾਰ ਦੇ ਨਾਲ ਜਦੋਂ ਮੋਰਚਾ ਚੱਕਿਆ ਗਿਆ, ਦਾਦੂਵਾਲ ਦੇ ਨਾਲ ਦੀ ਨਾਲ ਸਟੇਟਮੈਂਟ ਦਿੱਤੀ, ਦਾਦੂਵਾਲ ਸਟੇਟਮੈਂਟ ਦੇ ਕੇ ਫਾਰਗ ਹੋ ਗਿਆ, ਅੱਜ ਸਾਰੀ ਦੁਨੀਆ ਦੇ ਵਿੱਚ ਤੁਰਿਆ ਫਿਰਦਾ, ਵਿਚਰਦਾ ਪਿਆ, ਵਧੀਆ ਤੁਰਿਆ ਫਿਰਦਾ ਮੈਂ ਮੰਡ ਸਾਹਿਬ ਨੂੰ ਕਿਹਾ, ਧਿਆਨ ਸਿੰਘ ਮੰਡ ਨੂੰ, ਮੈਂ ਕਿਹਾ ਮੰਡ ਸਾਹਿਬ ਸਟੇਟਮੈਂਟ ਦੇ ਦਈਏ, ਮੈਂ ਤੁਹਾਡੇ ਕੋਲੇ ਆ ਜਾਣਾ ਵਾਂ।
ਜੀ। ਹੂੰ ਹੂੰ ਜੀ। ਹੂੰ ਜੀ।
ਨਹੀਂ ਆਪਾਂ ਨਹੀਂ ਬੋਲਣਾ, ਰੌਲਾ ਵੱਧ ਜਾਏਗਾ, ਆਪਾਂ ਨਹੀਂ ਬੋਲਣਾ।
ਹੂੰ
ਅੱਜ ਜਿਹੜੇ ਪ੍ਰੋਗਰਾਮ ਤੇ ਜਾਂਦੇ ਆ, ਅੱਧੇ ਇਹਨਾਂ ਦੇ ਉੱਥੇ ਗਲ ਪੈਣ ਤੱਕ ਤਿਆਰ ਹੋਏ ਹੁੰਦੇ ਆ, ਹਨਾ। ਕੁਝ ਲੋਕ ਗੱਦਾਰ ਵੀ ਕਹਿੰਦੇ ਆ, ਚਲੋ ਮੈਂ ਗੱਦਾਰ ਵੀ ਕਹਿੰਦਾ ਹਨਾ। ਮੇਰੇ ਕਹਿਣ ਤੋਂ ਭਾਵ ਆ ਖੁੱਲ ਕੇ ਦੱਸਣਾ ਚਾਹੀਦਾ ਸੀ। ਚਲੋ ਇੱਕ ਗੱਲ ਹਰਪਾਲ ਸਿੰਘ ਦੱਸੋ, ਜਥੇਦਾਰ ਗੜਗੱਜ ਮਿਸ਼ਨਰੀ ਹੈ, ਸਾਨੂੰ ਖੁਸ਼ੀ ਹੈ, ਖੂਹ ਚ ਪਵੇ ਵਿਧੀ ਵਿਧਾਨ, ਇਹਦਾ ਮਤਲਬ ਬਾਦਲ ਕਿਆਂ ਦੀ ਪਾਲਿਸੀ ਦੇ ਨਾਲ ਸਾਡੀ ਸਹਿਮਤੀ ਹੋ ਗਈ।
ਹੂੰ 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 ਹੂੰ
ਬਾਦਲ ਕਿਆਂ ਦੀ ਤੁਸੀਂ ਇੱਕ ਲਾਓ, ਚਲੋ ਮੈਂ ਹੁਣ ਗੱਲ ਦੇ ਵਿੱਚੋਂ ਗੱਲ ਕੱਢਦਾ ਜਾਂਦਾ ਵਾਂ, ਹੁਣ ਗੱਲਾਂ ਖਲਾਰਾ ਪਾ ਦਈਏ ਇੱਕ ਵਾਰੀ ਗੱਲਾਂ ਦਾ, ਭਰਾਵਾ ਹੋਰ ਕੌਮੀ ਖਲਾਰਾ ਨਹੀਂ, ਹਨਾ।
ਹੂੰ ਜੀ, ਹੂੰ
ਇੱਕ ਗੱਲ ਦੱਸੋ ਪੰਦਰਾਂ ਮੈਂਬਰ ਕਮੇਟੀ ਦੇ ਜਿਹੜੇ ਚੋਣ ਕਰਦੇ ਨੇ, ਪਹਿਲੀ ਗੱਲ ਤੇ ਹਰਪਾਲ ਸਿੰਘ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਬਾਦਲ ਦੀਆਂ ਟਿਕਟਾਂ ਦੇ ਉੱਪਰ ਜਿੱਤੇ, ਠੀਕ ਆ ਚਲੋ ਕੁਝ ਅਦਰ ਵੀ ਜਿੱਤੇ, ਪੰਥਕ ਤੌਰ ਤੇ ਵੀ ਜਿੱਤੇ ਉਹਨਾਂ ਦੇ ਵਿੱਚੋਂ ਐਗਜ਼ੈਕਟਿਵ ਮੈਂਬਰ ਚੁਣੇ ਗਏ ਐਗਜ਼ੈਕਟਿਵ ਕਮੇਟੀ ਨੇ ਜਥੇਦਾਰ ਦੀ ਚੋਣ ਕਰਨੀ ਹੈ ਐਗਜ਼ੈਕਟਿਵ ਕਮੇਟੀ ਨੇ ਜੇ ਇਹ ਦੱਸਣਾ ਵੀ ਇਹਦੀ ਤਨਖਾਹ ਕਿੰਨੀ ਲਾਈ ਜਾਵੇ, ਐਗਜ਼ੈਕਟਿਵ ਕਮੇਟੀ ਨੇ ਦੱਸਣਾ ਵੀ ਇਹਦੇ ਨਾਲ ਸੇਵਾਦਾਰ ਕਿਹੜੇ ਲਾਏ ਜਾਣ, ਐਗਜ਼ੈਕਟਿਵ ਕਮੇਟੀ ਨੇ ਤੈਅ ਕਰਨਾ ਇਹਨੂੰ ਗੱਡੀ ਕਿਹੜੀ ਦਿੱਤੀ ਜਾਵੇ, ਐਗਜ਼ੈਕਟਿਵ ਕਮੇਟੀ ਨੇ ਤੈਅ ਕਰਨਾ ਵੀ ਕਿਹੜੇ ਤਖਤ ਦਾ ਜਥੇਦਾਰ ਲਾਇਆ ਜਾਵੇ।
ਬਿਲਕੁਲ ਜੀ। ਹੂੰ ਹੂੰ ਜੀ, ਜੀ, ਜੀ। ਜੀ।
ਜਥੇਦਾਰ ਦੀ ਪਾਵਰ ਕੀ ਹੈ?
ਹੂੰ ਤੇ ਕੌਮ ਦਾ ਜਥੇਦਾਰ ਹੋਵੇ, ਤੇ ਚੁਣਦੇ ਪੰਜ ਬੰਦੇ ਨੇ, ਹੂੰ।
ਕੌਮ ਦਾ ਜਥੇਦਾਰ ਆ, ਠੀਕ ਹੈ। ਇਸ ਤੋਂ ਅੱਗੇ ਆਓ, ਜਦੋਂ ਲਾਉਣਾ ਆ ਉਦੋਂ ਐਗਜ਼ੈਕਟਿਵ ਕਮੇਟੀ ਨੇ ਲਾ ਦੇਣਾ।
ਹੂੰ ਹੂੰ
ਯਾਰ ਮੈਂ ਪੁੱਛਣਾ ਚਾਹੁੰਦਾ ਕੌਮ ਦਾ ਰੋਲ ਕੀ ਹੈ?
ਬਿਲਕੁਲ।
ਕੀ ਇਹ ਪੁੱਛਣ ਦਾ ਮੈਨੂੰ ਹੱਕ ਨਹੀਂ ਹੈ?
ਹੂੰ
ਮੈਂ ਕਹਿੰਦਾ ਮੈਂ ਕੌਮ ਦਾ ਸੇਵਾਦਾਰ ਹਾਂ ਭਾਈ, ਮੈਨੂੰ ਪੁੱਛਣ ਦਾ ਹੱਕ ਹੈ ਵੀ ਜਿਹੜਾ ਸਾਡੇ ਸਿਰ ਤੇ ਜਥੇਦਾਰ ਲਾਉਣ ਲੱਗੇ ਹੋ ਹੈਨਾ, ਸਾਨੂੰ ਦੱਸੋ ਤੇ ਸਹੀ ਕੌਣ ਆ ਰਿਹਾ ਭਾਈ।
ਹੂੰ
ਸਾਨੂੰ ਤੇ ਅਖਬਾਰ ਚੋਂ ਪਤਾ ਲੱਗਦਾ ਜਾਂ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਵੀ ਆ ਤੁਹਾਡੇ ਜਥੇਦਾਰ ਬਣਾਤਾ। ਇੱਕ ਮਿੰਟ ਹੁਣ ਅੱਗੇ ਆਓ।
ਹੂੰ
ਪੰਦਰਾਂ ਮੈਂਬਰੀ ਕਮੇਟੀ ਹੁੰਦੀ ਹੈ ਪੰਦਰਾਂ ਮੈਂਬਰੀ ਕਮੇਟੀ ਦੇ ਵਿੱਚ ਜਿਹੜਾ sgpc ਦਾ ਪ੍ਰਧਾਨ ਹੁੰਦਾ ਆ, ਇੱਕ ਉਹ ਮੈਂਬਰ ਹੁੰਦਾ ਆ
ਜੀ। ਹੂੰ ਜੀ।
ਇਸ ਤੋਂ ਇਲਾਵਾ ਮੀਤ ਪ੍ਰਧਾਨ ਹੁੰਦਾ ਆ, ਹਨਾ ਸੀਨੀਅਰ ਮੀਤ ਪ੍ਰਧਾਨ ਹੁੰਦਾ ਆ ਤੇ ਬਾਕੀ ਮੈਂਬਰ ਹੁੰਦੇ ਨੇ।
ਜੀ, ਹੂੰ ਹੂੰ
ਪ੍ਰਧਾਨ ਜੀ ਉਹਨਾਂ ਦਿਨਾਂ ਵਿੱਚ ਅਸਤੀਫਾ ਦੇ ਕੇ ਘਰ ਬੈਠੇ ਹੋਏ ਸੀ।
ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ।
ਅੱਗੇ ਆ ਜਾਓ, ਮਗਰ ਕਿੰਨੇ ਰਹਿ ਗਏ? ਚੌਦਾਂ।
ਚੌਦਾਂ।
ਚੌਦਾਂ ਦੇ ਵਿੱਚੋਂ ਤਿੰਨ ਮੈਂਬਰਾਂ ਨੇ ਵਿਰੋਧ ਕੀਤਾ, ਜਿਨ੍ਹਾਂ ਵਿੱਚੋਂ ਜਸਵੰਤ ਸਿੰਘ ਪੜੈਨ ਨੇ ਵੀ ਵਿਰੋਧ ਕੀਤਾ, ਦੋ ਮੈਂਬਰਾਂ ਨੇ ਹੋਰਾਂ ਨੇ ਵਿਰੋਧ ਕੀਤਾ, ਹਲਕੇ ਦਾਖੇ ਤੋਂ ਨੇ ਜਸਵੰਤ ਸਿੰਘ ਪੜੈਨ ਮਗਰ ਕਿੰਨੇ ਰਹਿ ਗਏ?
ਹੂੰ ਜੀ।
ਪੰਦਰਾਂ ਦੇ ਵਿੱਚੋਂ ਇੱਕ sgpc ਪ੍ਰਧਾਨ ਘਟ ਗਏ ਚੌਦਾਂ, ਤੇ ਚੌਦਾਂ ਦੇ ਵਿੱਚੋਂ ਤਿੰਨ ਹੋਰ ਘਟ ਗਏ, ਮਗਰ ਰਹਿ ਗਏ ਗਿਆਰਾਂ।
ਚੌਦਾਂ ਜੀ।
ਹੁਣ ਗਿਆਰਾਂ ਬੰਦਿਆਂ ਨੇ ਚੁਣ ਕੇ ਤੁਹਾਡੇ ਸਿਰ ਤੇ ਜਥੇਦਾਰ ਬਹਾਇਆ।
ਹੂੰ
ਮੈਂ ਗੜਗੱਜ ਨੂੰ ਮਾੜਾ ਨਹੀਂ ਕਹਿ ਰਿਹਾ ਯਾਰ, ਮੈਂ ਕਹਿੰਦਾ ਗੜਗੱਜ ਬਹੁਤ ਵਧੀਆ, ਪਰ ਸਵਾਲ ਇਹ ਆ ਬਾਕੀ ਮਾੜੇ ਕਿਵੇਂ ਸੀ?
ਹੂੰ ਜਥੇਦਾਰ ਸਾਹਿਬ ਨੇ ਇਹ ਵੀ ਕਿਹਾ ਵੀ ਜਿੱਦਣ ਕੌਮ ਚਾਹੇਗੀ ਤੇ ਮੈਂ ਅਸਤੀਫਾ ਦੇ ਦਿਆਂਗਾ, ਮੈਂ ਪਾਸੇ ਹੋ ਜਾਵਾਂਗਾ, ਲਾਂਭੇ ਹੋ ਜਾਵਾਂਗਾ, ਮੈਂ ਬਾਦਲ ਦਾ ਜਥੇਦਾਰ ਨਹੀਂ, ਮੈਂ ਕੌਮ ਦਾ ਜਥੇਦਾਰ ਹਾਂ।
ਚਲੋ ਮੰਨਿਆ।
ਹੂੰ
ਫਿਰ ਲਾਇਆ ਕਿਹਨਾਂ ਨੇ ਆ? ਉਹ ਗਿਆਰਾਂ ਬੰਦੇ ਕੌਣ ਨੇ, ਕਿਹਨਾਂ ਦੀਆਂ ਟਿਕਟਾਂ ਤੋਂ ਜਿੱਤੇ ਨੇ, ਦੱਸ ਦਿਓ ਮੈਨੂੰ।
ਹੂੰ ਜੀ।
ਠੀਕ ਹੈ ਨੰਬਰ ਇੱਕ। ਨੰਬਰ ਦੋ ਦੇ ਉੱਪਰ ਆਪਾਂ ਅੱਗੇ ਆ ਜਾਈਏ।
ਜੀ ਜੀ ਜੀ।
ਆਪਾਂ ਅੱਗੇ ਆ ਜਾਈਏ। ਅਗਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਵਾਂ, ਥੋੜਾ ਜਿਹਾ ਹੋਰ ਅੱਗੇ ਆਓ ਹਨਾ।
ਜੀ।
ਜੇ ਕੌਮ ਨੇ, ਆਪਾਂ ਇਹ ਗੱਲ ਇਸੇ ਗੱਲ ਦੇ ਉੱਪਰ ਆ ਜਾਂਦੇ ਆ
ਜੀ,
ਵੀ ਕੌਮ ਨੇ, ਤੁਸੀਂ ਇੱਕ ਸ਼ਬਦ ਵਰਤਿਆ, ਕੀ ਵਰਤਿਆ?
ਹੂੰ
ਆਪਾਂ ਥੋੜਾ ਜਿਹਾ ਡਿਸਟਰਬ ਕਰ ਦਿੱਤਾ ਸੀ ਨਾ
ਜੀ, ਵੀ ਉਹਨਾਂ ਨੇ ਕਿਹਾ ਵੀ ਮੈਂ ਬਾਦਲ ਦਾ ਜਥੇਦਾਰ ਨਹੀਂ, ਮੈਂ ਕੌਮ ਦਾ, ਔਰ ਕੌਮ ਜਦੋਂ ਚਾਹੇ ਮੈਂ ਆਪਣੀ ਜਥੇਦਾਰੀ ਤੋਂ ਲਾਂਭੇ ਹੋ ਜਾਵਾਂਗਾ।
ਚਲੋ ਇਸ ਗੱਲ ਤੇ ਆ ਜਾਈਏ। ਜਥੇਦਾਰ ਗੜਗੱਜ ਕਹਿੰਦੇ ਜਦੋਂ ਕੌਮ ਚਾਹੇ ਮੈਂ ਜਥੇਦਾਰੀ ਤੋਂ ਲਾਂਭੇ ਹੋ ਜਾਵਾਂਗਾ।
ਹੂੰ ਬਿਲਕੁਲ।
ਤੇ ਲਾਇਆ ਕੌਮ ਨੇ ਸੀ, ਲਾਇਆ ਕਿੰਨਾ ਬੰਦਿਆਂ ਨੇ ਸੀ?
ਹੂੰ
ਜਿਹੜੇ ਗਿਆਰਾਂ ਬੰਦੇ ਸੀ। ਪਹਿਲੀ ਗੱਲ ਤੇ ਐਗਜ਼ੈਕਟਿਵ ਕਮੇਟੀ ਵੀ ਇਕੱਠੀ ਨਹੀਂ ਸੀ ਤੁਹਾਨੂੰ ਲਾਉਣ ਦੇ ਹੱਕ ਦੇ ਵਿੱਚ। ਪ੍ਰਧਾਨ ਘਰ ਦੇ ਵਿੱਚ ਸੀ, ਤਿੰਨ ਮੈਂਬਰ ਵਿਰੋਧਤਾ ਵਿੱਚ ਸੀ, ਗਿਆਰਾਂ ਮੈਂਬਰਾਂ ਨੇ ਤੁਹਾਨੂੰ ਲਾਇਆ ਨੰਬਰ ਇੱਕ, ਜਿੱਦਣ ਲਾਇਆ ਸੀ ਪ੍ਰੋਗਰਾਮ ਦਾ ਇਸ਼ਤਿਹਾਰ ਅੱਜ ਵੀ ਮੇਰੇ ਕੋਲ ਆ ਵੀ ਦਸ ਵਜੇ ਜਥੇਦਾਰ ਦੀ ਸੇਵਾ ਸੰਭਾਲ ਦਾ ਸਮਾਗਮ ਹੋਏਗਾ, ਜਿਹਨੂੰ ਤਾਜਪੋਸ਼ੀਆਂ ਕਹਿੰਦੇ ਰਹੇ ਆ ਹਨਾ।
ਜੀ। ਜੀ ਬਿਲਕੁਲ।
ਤੇ ਕਰ ਦਿੱਤੀ ਤੜਕੇ ਪੌਣੇ ਤਿੰਨ ਵਜੇ ਦੇ ਲਾਗੇ ਤੱਕੇ। ਚਲੋ ਸਾਨੂੰ ਉਹ ਵੀ ਕੋਈ ਆਬਜੈਕਸ਼ਨ ਨਹੀਂ।
ਹੂੰ
ਕਾਰਨ ਕੀ ਬਣ ਗਿਆ? ਕੋਈ ਤੇ ਗੱਲ ਸੀ।
ਜੀ।
ਵਿਰੋਧ ਉੱਥੇ ਅੰਮ੍ਰਿਤਸਰ ਵੀ ਹੋਇਆ, ਵਿਰੋਧ ਜਿਹੜਾ ਆ ਇਹ ਅਨੰਦਪੁਰ ਸਾਹਿਬ ਵੀ ਹੋਇਆ ਤੇ ਹੁਣ ਨਵੀਂ ਸਟੇਟਮੈਂਟ ਦੇਣਾ ਵਾ, ਅਖਬਾਰ ਦੀ ਖਬਰ ਦੇਣਾ ਵਾ, ਭਾਵੇਂ ਚਲਾ ਦਿਆ ਜੇ ਮਹਿਲ ਸਿੰਘ ਬੱਬਰ ਜੀ ਪਾਕਿਸਤਾਨ ਦੇ ਵਿੱਚ ਅਕਾਲ ਚਲਾਣਾ ਕੀਤੇ।
ਜੀ। ਜੀ। ਹੂੰ ਬਿਲਕੁਲ।
ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਨਿਮਿਤ ਅਰਦਾਸ ਸਮਾਗਮ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਰੱਖਿਆ ਗਿਆ।
ਬਿਲਕੁਲ ਜੀ।
ਅਰਦਾਸ ਸਮਾਗਮ ਰੱਖਿਆ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਿਰੋਂ ਪਾਉ ਦੇਣ ਲੱਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਨੇ ਜਰਨੈਲ ਸਿੰਘ ਜੀ ਸਖੀਰਾ, ਉਹਨਾਂ ਨੂੰ ਉੱਠ ਕੇ ਰੋਕ ਦਿੱਤਾ, ਕਹਿਣਗੇ ਅਸੀਂ ਤੈਨੂੰ ਜਥੇਦਾਰ ਨਹੀਂ ਮੰਨਦੇ, ਸਰੋਪਾ ਨਹੀਂ ਪਾਉਣ ਦੇਣਾ, ਨਾ ਸਰੋਪਾ ਲੈਣਾ, ਅਸੀਂ ਮੰਨਦੇ ਨਹੀਂ ਤੂੰ ਸਾਡਾ ਜਥੇਦਾਰ ਆ ਯਾਰ ਅਖਬਾਰਾਂ 'ਚ ਖਬਰਾਂ ਲੱਗ ਰਹੀਆਂ ਨੇ, ਠੀਕ ਹੈ, ਅਖਬਾਰਾਂ ਦੇ ਵਿੱਚ ਹੁਣ ਇਹਨਾਂ ਕਹਿਣਾ ਉਹ ਜਿਹੜੇ ਚੰਦ ਕੁ ਬੰਦੇ ਨੇ, ਚਲੋ ਮੰਨਦੇ ਆ ਚੰਦ ਬੰਦੇ ਨੇ, ਤੇ ਲਾਉਣ ਵਾਲੇ ਕਿਹੜੇ ਸੀ?
ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਇਕੱਠ ਸੀ, ਹੈ ਲਾਉਣ ਵਾਲਾ ਕਿਹੜਾ ਘੱਟ ਸੀ?
ਹੂੰ
ਲਾਉਣ ਵਾਲੇ ਗਿਆਰਾਂ ਬੰਦੇ ਤੇ ਵਿਰੋਧਤਾ ਦੇ ਵਿੱਚ ਕਿੰਨੇ ਸੀ? ਇੱਥੋਂ ਹੀ ਗਿਣਤੀ ਆਪਾਂ ਪੂਰੀ ਕਰ ਲਈਏ। ਸੋ ਕਹਿਣ ਤੋਂ ਭਾਵ ਇਹ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਹਰਪਾਲ ਸਿੰਘ ਵਿਰੋਧ ਨਹੀਂ ਹੈ, ਵਿਰੋਧ ਵਿਧੀ ਵਿਧਾਨ ਦਾ ਆ ਵੀ ਕਿਹੜੇ ਵਿਧੀ ਵਿਧਾਨ ਦੇ ਤਹਿਤ ਲਾ ਰਹੇ ਹੋ ਤੇ ਕਿਹੜੇ ਵਿਧੀ ਵਿਧਾਨ ਦੇ ਤਹਿਤ ਲਾ ਰਹੇ ਹੋ।
ਹੂੰ
ਹੁਣ ਤੁਸੀਂ ਕਹੋਗੇ ਵੀ ਇੱਕ ਨਵੀਂ ਸਲਾਹ ਮੰਗੀ ਗਈ ਹੈ ਸਲਾਹ ਮੰਗੀ ਗਈ ਹੈ ਵੀ ਕੌਮ ਦੱਸੇ, ਆਪੋ ਆਪਣੀ ਮੇਲ ਭੇਜੀ ਜਾਵੇ, ਲਿਖਤਾਂ ਦਿੱਤੀਆਂ ਜਾਣ ਤੇ ਫਿਰ ਆਪਾਂ ਵਿਧੀ ਵਿਧਾਨ ਬਣਾਈਏ ਵੀ ਕੌਮ ਦਾ ਜਥੇਦਾਰ ਲਾਉਣਾ ਕਿਵੇਂ ਆ ਤੇ ਲਾਹੁਣਾ ਕਿਵੇਂ ਆ।
ਜੀ, ਹੂੰ ਜੀ, ਹੂੰ
ਐਡੀ ਵੱਡੀ ਜਥੇਬੰਦੀ ਅੱਜ ਪੁੱਛਦੀ ਪਈ ਹੈ, ਹਨਾ। ਚਲੋ ਉਸ ਗੱਲ ਤੇ ਆ ਜਾਓ ਯਾਰ ਇੱਕ ਗੱਲ ਦੱਸੋ, ਮੈਨੂੰ ਕਿਸੇ ਸਿਆਣੇ ਨੇ ਕਿਹਾ ਸੀ, ਕਹਿੰਦੇ ਜੇ ਕੋਈ ਸੂਟ ਲੈਣ ਤੋਂ ਪਹਿਲਾਂ ਤੁਹਾਨੂੰ ਪੁੱਛੇ ਨਾ ਵੀ ਕਿਹੜਾ ਲਈਏ, ਉਹਨੂੰ ਸਲਾਹ ਜ਼ਰੂਰ ਦਿਓ, ਉਹਨੂੰ ਕਹੋ ਵੀ ਆਹ ਲੈ ਲਓ, ਰੰਗ ਆਹ ਵਧੀਆ ਲੱਗਦਾ ਤੁਹਾਡੇ ਤੇ ਕਹਿੰਦਾ ਜੇ ਕੋਈ ਸੂਟ ਲੈ ਕੇ ਆ ਕੇ ਤੁਹਾਨੂੰ ਪੁੱਛੇ ਵੀ ਕਿਵੇਂ ਆ, ਕਹਿਣ ਲੱਗਾ ਉਹ ਤੇ ਫਿਰ ਲੈ ਕੇ ਆ ਹੀ ਗਿਆ, ਤੁਹਾਡੀ ਤਾਂ ਸਲਾਹ ਮਾਇਨੇ ਨਹੀਂ ਰੱਖਦੀ।
ਜੀ। ਹੂੰ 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 ਜੀ। ਹੂੰ ਹੂੰ
ਉਹਨੂੰ ਕਹੋ ਜੀ ਬਹੁਤ ਵਧੀਆ, ਬਹੁਤ ਕਮਾਲ, ਬੜਾ ਫੱਬਦਾ ਪਿਆ, ਹੈਨਾ ਹੁਣ ਜਥੇਦਾਰ ਲਾ ਕੇ ਪੁੱਛਦੇ ਪਏ ਨੇ ਵਿਧੀ ਵਿਧਾਨ ਦੱਸੋ, ਇਹ ਚਾਰ ਦਿਨ ਪਹਿਲਾਂ ਪੁੱਛ ਲੈਂਦੇ, ਨਾਲੇ ਜਥੇਦਾਰ ਦਾ ਜਲੂਸ ਨਾ ਨਿਕਲਦਾ, ਨਾਲੇ ਤੁਹਾਡਾ ਨਾ ਨਿਕਲਦਾ, ਹੁੰਦਾ ਕਿ ਨਹੀਂ ਹੁੰਦਾ?
ਹੂੰ ਜੀ। ਹੂੰ ਬਿਲਕੁਲ ਜੀ।
ਹਰਪਾਲ ਸਿੰਘ ਗੱਲ ਇਹ ਆ, ਮੈਂ ਅੱਜ ਵੀ ਕਹਿ ਰਿਹਾ, ਮੈਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵਿਰੋਧ ਨਹੀਂ ਕਰਦਾ, ਮੈਂ ਅੱਜ ਵੀ ਕਹਿੰਦਾ ਬੰਦਾ ਵਧੀਆ।
ਵਿਧੀ ਵਿਧਾਨ ਦੇ ਨਾਲ ਕਾਰਜਕਾਲ ਨਹੀਂ ਹੋਣਾ ਚਾਹੀਦਾ, ਜਿਵੇਂ ਤੁਸੀਂ ਆਪ ਹੀ ਕਹਿ ਦਿੱਤਾ ਵੀ ਪਤਾ ਹੀ ਨਹੀਂ ਕਦੋਂ ਲਾਹ ਦੇਣਾ ਹੈ। ਕੋਈ ਕਾਰਜਕਾਲ ਇੱਕ ਪਿੰਡ ਦੇ ਸਰਪੰਚ ਨੂੰ ਵੀ ਭਾਵੇਂ ਜਾਇਜ਼ ਨਜਾਇਜ਼ ਤਰੀਕੇ ਨਾਲ ਬਣਿਆ ਹੋਵੇ, ਪਤਾ ਹੁੰਦਾ ਪੰਜ ਸਾਲ ਹੀ ਨਹੀਂ ਰਹਿਣਾ।
ਹੂੰ
ਤੇ ਇੱਥੇ ਦੇ ਇੱਕ ਮਹੀਨੇ ਚਾਰ ਜਥੇਦਾਰ ਬਦਲੇ ਗਏ।
ਰਾਗੀ ਸਿੰਘ ਦਾ ਨਹੀਂ ਪਤਾ ਹੁੰਦਾ।
ਓਕੇ,
ਰਾਗੀ ਸਿੰਘ ਦਾ ਨਹੀਂ ਪਤਾ ਹੁੰਦਾ। ਜਦੋਂ ਇਸ਼ਤਿਹਾਰ ਕਈ ਵਾਰੀ ਅਗਲਾ ਫੋਨ ਕਰਦਾ, ਕਹਿੰਦਾ ਭਾਈ ਸਾਹਿਬ ਜੀ ਕੀ ਲਿਖ ਦਈਏ, ਹਜ਼ੂਰੀ ਰਾਗੀ ਲਿਖ ਦਈਏ, ਤੇ ਹੱਸ ਕੇ ਉਹ ਕਹਿੰਦੇ ਕਹਿੰਦੇ ਜੀ ਕੋਈ ਪਤਾ ਨਹੀਂ ਲੱਗਦਾ ਕਦੋਂ ਸਾਬਕਾ ਬਣ ਜਾਣਾ, ਪਰ ਤੁਸੀਂ ਇੱਕ ਵਾਰੀ ਹਜ਼ੂਰੀ ਰਾਗੀ ਲਿਖ ਦਿਓ। ਚਲੋ ਭਾਈ ਬਲਦੇਵ ਸਿੰਘ ਵਡਾਲਾ ਹਜ਼ੂਰੀ ਰਾਗੀ ਸੀ ਕੀ ਇਹਨਾਂ ਦਾ ਕੀ ਗੁਨਾਹ ਸੀ?
ਜੀ,
ਕੌਮੀ ਮੁੱਦੇ ਚੱਕੇ ਸੀ।
ਬਿਲਕੁਲ ਜੀ।
ਭਾਈ ਗੁਰਦੇਵ ਸਿੰਘ ਕੁਹਾੜਕਾ ਦਾ ਕੀ ਗੁਨਾਹ ਸੀ? ਮੁੱਦੇ ਚੁੱਕੇ ਸੀ।
ਬਿਲਕੁਲ।
ਬਣਾਤੇ ਹਜ਼ੂਰੀ ਤੋਂ ਸਾਬਕਾ, ਹੈਨਾ।
ਬਿਲਕੁਲ।
ਇਸੇ ਪ੍ਰਕਾਰ ਮੈਂ ਕਹਿੰਦਾ ਕੋਈ ਵਿਧੀ ਵਿਧਾਨ ਹੋਵੇ, ਕੋਈ ਟੀਮ ਵਰਕ ਬੈਠੇ, ਇਹ ਨਾ ਹੋਵੇ ਵੀ ਮੇਰੇ ਖਿਲਾਫ ਤੁਸੀਂ ਜਥੇਦਾਰ ਨੇ ਕੋਈ ਫੈਸਲਾ ਸੁਣਾਇਆ ਤੇ ਮੈਂ ਹੀ ਆਪਣੀ ਕਮੇਟੀ ਲਾ ਕੇ ਜਥੇਦਾਰ ਨੂੰ ਲਾਂਭੇ ਕਰ ਦਿੱਤਾ।
ਹੂੰ
ਠੀਕ ਹੈ ਜੀ। ਚਲੋ ਇੱਕ ਗੱਲ ਦੱਸੋ ਬਲਟੋਏ ਨੂੰ ਕਿਹਾ ਸੀ ਜਥੇਦਾਰ ਨੇ ਦਸ ਸਾਲ ਰਾਜਨੀਤੀ ਤੋਂ ਲਾਂਭੇ।
ਜੀ, ਬਿਲਕੁਲ ਜੀ, ਕਿਹਾ ਸੀ।
ਰਾਜਨੀਤੀ ਕਿੰਨੀ ਹਾਵੀ ਹੋਈ ਪਈ ਹੈ, ਉਹਨਾਂ ਜਥੇਦਾਰਾਂ ਨੂੰ ਚੁੱਕ ਕੇ ਲਾਂਭੇ ਕਰ ਦਿੱਤਾ। ਇਹ ਕੀ ਹੈ ਤੁਹਾਡਾ? ਤੁਹਾਨੂੰ ਲੱਗਦਾ ਨਹੀਂ ਪਿਆ ਵੀ ਤੁਹਾਡੇ ਕਿਰਦਾਰ ਕਿੰਨੇ ਬੌਣੇ ਕਰ ਦਿੱਤੇ ਨੇ? ਸੋ ਗੜਗੱਜ ਜੀ ਦਾ ਵਿਰੋਧ ਨਹੀਂ ਹੈ, ਜਿਹੜਾ ਵਿਰੋਧ ਹੋ ਰਿਹਾ ਇਹ ਵਿਰੋਧ ਉਸ ਨੀਤੀ ਦਾ ਹੋ ਰਿਹਾ ਜਿਸ ਨੀਤੀ ਦੇ ਤਹਿਤ ਪਹਿਲੇ ਤੋਰੇ ਗਏ ਨੇ ਤੇ ਇਹ ਲਿਆਂਦੇ ਗਏ।
ਆਖਰੀ ਸਵਾਲ ਹੈ ਜੀ, ਤੁਸੀਂ ਕਿਹਾ ਵੀ ਬਾਦਲ ਪਰਿਵਾਰ ਬੜਾ ਖੁਸ਼ ਹੈ ਜਾਂ ਬਾਦਲ ਪਾਰਟੀ ਬੜੀ ਖੁਸ਼ ਹੈ, ਪਰ ਬਾਦਲ ਸਾਹਿਬ ਤੇ ਹਾਈ ਕੋਰਟ ਦੇ ਰਾਹ ਪੈ ਗਏ ਨੇ। ਉਹ ਕਹਿੰਦੇ ਜੀ ਮੇਰੇ ਤੇ ਗੋਲੀ ਚੱਲੀ ਹੈ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ, ਕੋਈ ਜਥੇਦਾਰ ਸਾਹਿਬ ਨੇ ਮੇਰੇ ਪੱਖ ਦੀ ਗੱਲ ਹੀ ਨਹੀਂ ਕੀਤੀ, ਮੈਂ ਹਾਈ ਕੋਰਟ ਸੀਬੀਆਈ ਦੀ ਜਾਂਚ ਕਰਦਾ।
ਨਹੀਂ ਨਹੀਂ ਨਹੀਂ, ਉਹਨਾਂ ਨੇ ਇਸ ਇਸ ਮੁੱਦੇ ਦੇ ਵਿੱਚ ਨਹੀਂ ਕੀਤੀ। ਮੈਂ ਦੱਸਦਾ ਵਾਂ ਪਿਛਲੇ ਦਿਨਾਂ ਦੇ ਵਿੱਚ ਨਰੈਣ ਸਿੰਘ ਚੌੜਾ ਉਹਨਾਂ ਨੇ ਜੋ ਖਾੜਕੂ ਸਫਾ ਦੇ ਵਿੱਚ ਅੱਛੇ ਵਿਚਰੇ ਨੇ ਚਲੋ ਖੈਰ ਹਰ ਬੰਦੇ ਦੇ ਨਾਲ ਨੈਗੇਟਿਵ ਪੋਜ਼ਿਟਿਵ ਦੋਵੇਂ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੁੰਦੀਆਂ ਨੇ
ਜੀ। ਜੀ, ਜੀ, ਜੀ।
ਉਹਨਾਂ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਗੋਲੀ ਚਲਾਈ, ਸੁਖਬੀਰ ਦਾ ਬਚਾਅ ਹੋ ਗਿਆ ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ, ਜ਼ਮਾਨਤ ਤੇ ਬਾਹਰ ਆ ਗਏ ਜ਼ਮਾਨਤ ਤੇ ਬਾਹਰ ਆ ਕੇ ਉਹਨਾਂ ਨੇ ਇੰਟਰਵਿਊ ਦਿੱਤੀ ਆ।
ਬਿਲਕੁਲ ਜੀ। ਜੀ। ਹੂੰ
sukhbir badal ਜਿਹਦੇ ਅੰਦਰ ਦਾ ਪਾਪ ਡਰਾ ਰਿਹਾ ਆ, ਬੰਦਾ ਨਹੀਂ ਡਰਦਾ ਹੁੰਦਾ ਹਰਪਾਲ ਸਿੰਘ, ਅੰਦਰ ਦਾ ਪਾਪ ਡਰਾ ਰਿਹਾ ਹੁੰਦਾ ਆ।
ਓਕੇ।
ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ, ਧਰਮੀ ਤੇ ਖਿੜਿਆ ਹੁੰਦਾ ਆ, ਡਰਦਾ ਉਹ ਹੁੰਦਾ ਜਿਹਦੇ ਅੰਦਰ ਪਾਪ ਹੋਵੇ। ਹੁਣ ਇਹਨਾਂ ਨੂੰ ਇਹ ਹੈ ਵੀ ਉਦੋਂ ਬਚ ਗਏ, ਹੁਣ ਰੋਜ਼-ਰੋਜ਼ ਕੌਣ ਬਚਾਊਗਾ, ਉਹਦੇ ਜ਼ਮਾਨਤ ਤੇ ਫੇਰ ਬਾਹਰ ਆ ਗਿਆ। ਤੇ ਲੋਕਾਂ ਨੇ ਇੱਥੋਂ ਤੱਕ ਵੀ ਗੱਲ ਕਹਿ ਦਿੱਤੀ ਸੀ, ਉਹ ਕਹਿੰਦੇ ਕਿ ਖਾੜਕੂਆਂ ਦੇ ਨਿਸ਼ਾਨੇ ਖੁੰਝਦੇ ਨਹੀਂ ਹੁੰਦੇ। ਲੋਕੀ ਤੁਹਾਨੂੰ ਪਤਾ ਗੱਲ ਕਰਨ ਲੱਗੇ, ਉਹ ਕਹਿੰਦੇ ਖਾੜਕੂ ਦਾ ਨਿਸ਼ਾਨਾ ਖੁੰਝਦਾ ਨਹੀਂ ਹੁੰਦਾ ਹੈ ਹੋ ਸਕਦਾ ਇਹ ਤੁਹਾਡਾ ਟ੍ਰੇਲਰ ਹੀ ਹੋਵੇ।
ਜੀ। ਬਿਲਕੁਲ,
ਹੁਣ ਉਹਦੇ ਮਨ ਦੇ ਵਿੱਚ ਇਸ ਚੀਜ਼ ਦਾ ਖੌਫ ਬੱਝਾ ਪਿਆ ਵੀ ਕਿਤੇ ਇਹ ਨਾ ਹੋਵੇ ਮੇਰਾ ਕਿਤੇ ਨੰਬਰ ਲੱਗ ਜੇ। ਉਹਨੇ ਹੁਣ ਇਸ ਕਰਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਉਹ ਕਹਿੰਦਾ ਵੀ ਜਿਹੜੀ ਮੇਰੇ ਤੇ ਗੋਲੀ ਚੱਲੀ ਹੈ ਇਹਦੀ ਜਾਂ ਤੇ ਸੀਬੀਆਈ ਜਾਂਚ ਕਰੇ ਜਾਂ ਐਨਆਈਏ ਦੁਆਰਾ ਜਾਂਚ ਕਰਵਾਈ ਜਾਵੇ।
ਬਿਲਕੁਲ।
ਸੁਖਬੀਰ ਸਿੰਘ, ਮੇਰਾ ਇੱਕ ਸਿੱਧਾ ਜਿਹਾ ਸਵਾਲ ਹੈ ਤੇਰੇ ਤੇ ਭਰਾ। ਵੈਸੇ ਇੱਕ ਹੋਰ ਤੁਹਾਨੂੰ ਕੰਮ ਦੀ ਗੱਲ ਦੱਸਾਂ, ਬੜੀ ਕਮਾਲ, ਕਈਆਂ ਨੇ ਵਿਰੋਧ ਕਰ ਦੇਣਾ, ਪਰ ਮੈਂ ਕਹਿੰਦਾ ਯਾਰ ਮੈਂ ਸੱਚ ਬੋਲੂੰਗਾ ਜਿੱਥੇ ਸੁਖਬੀਰ ਸਹੀ ਹੋਊਗਾ ਮੈਂ ਸੁਖਬੀਰ ਨੂੰ ਕਹੂੰਗਾ, ਜਿੱਥੇ ਦੂਜੇ ਸਹੀ ਹੋਣਗੇ ਮੈਂ ਸਹੀ ਕਹੂੰਗਾ ਹੈਨਾ ਇਹਨਾਂ ਦਿਨਾਂ ਵਿੱਚ sukhbir badal ਜ਼ਿਆਦਾਤਰ ਸੱਚ ਬੋਲ ਰਿਹਾ।
ਜੀ। ਜੀ, ਜੀ। ਹੂੰ
ਇਹਨਾਂ ਦਿਨਾਂ ਵਿੱਚ ਜੋ ਕਹਿ ਰਿਹਾ ਨਾ ਵੀ ਸਾਡੇ ਇੰਜ ਹੋ ਰਿਹਾ, ਆਹ ਹੋ ਰਿਹਾ, ਜ਼ਿਆਦਾਤਰ ਸੱਚ ਬੋਲ ਰਿਹਾ।
ਹੂੰ
ਪਰ ਚੱਕਰ ਕੀ ਬਣਿਆ, ਪਹਿਲੇ ਝੂਠ ਹੀ ਇੰਨੇ ਬੋਲੇ ਗਏ ਨੇ ਵੀ ਹੁਣ ਸੱਚ ਸੱਚ ਹੀ ਨਹੀਂ ਲੱਗਦਾ ਪਿਆ।
ਸੱਚ
ਚੱਕਰ ਆ ਉਹ ਸ਼ੇਰ ਆਇਆ ਸ਼ੇਰ ਆਇਆ, ਹਨਾ, ਉਹ ਜਦੋਂ ਸੱਚੀ ਮੁੱਚੀ ਆ ਗਿਆ ਉਹ ਕਹਿੰਦਾ ਨਹੀਂ ਯਾਰ ਰੋਜ਼ ਪਖੰਡ ਕਰਦਾ ਹੁੰਦਾ ਸੀ, ਹਨਾ।
ਬਿਲਕੁਲ। ਬਿਲਕੁਲ।
ਅੱਜ ਉਹ ਚੱਕਰ ਬਣਿਆ। ਚਲੋ ਇਸ ਗੱਲ ਤੇ ਆਓ, ਮੈਂ sukhbir badal ਦੀ ਮੈਂ ਤੁਹਾਡੇ ਤੇ ਇੱਕ ਸਵਾਲ ਕਰਦਾ ਵਾਂ। ਤੁਸੀਂ ਹੁਣ ਜਿਹੜੀ ਹੈ ਤੁਸੀਂ ਕਿਹਾ ਵੀ ਮੇਰੇ ਤੇ ਹਮਲਾ ਹੋਇਆ ਤੇ ਜਿੰਨੇ ਦੋਸ਼ੀ ਸੀ ਉਹਦੀ ਜ਼ਮਾਨਤ ਤੇ ਬਾਹਰ ਆ ਗਿਆ।
ਬਿਲਕੁਲ।
ਐਨਆਈਏ ਦੁਆਰਾ ਜਾਂ ਸੀਬੀਆਈ ਦੁਆਰਾ ਜਾਂਚ ਹੋਵੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਠੀਕ ਹੈ, ਜਾਂ ਉਹਦੇ ਦੁਆਰਾ ਜਾਂਚ ਹੋਵੇ ਤੇ ਜਾਂ ਸੀਬੀਆਈ ਦੁਆਰਾ ਜਾਂਚ ਹੋਵੇ।
ਜੀ, ਬਿਲਕੁਲ ਜੀ, ਹੂੰ
ਚਲੋ, ਪਰ ਜਦੋਂ ਬੇਅਦਬੀਆਂ ਹੋਈਆਂ ਸੀ ਉਦੋਂ ਨਾ ਤੁਸੀਂ ਇਹ ਜਾਂਚਾਂ ਮੰਗ ਲੀਆਂ।
ਕਿਆ ਬਾਤ।
ਉਦੋਂ ਤੁਸੀਂ ਜਾਂਚਾਂ ਮੰਗੀਆਂ ਹੁੰਦੀਆਂ, ਨਾਲੇ ਤੁਹਾਡਾ ਬਚਾਅ ਹੁੰਦਾ, ਕਿਉਂਕਿ ਤੁਹਾਡਾ ਆਪਣੇ ਆਪ ਬਚਾਅ ਹੋ ਗਿਆ, ਬਚਾਅ ਹੋ ਜਾਣਾ ਸੀ ਕਿਉਂਕਿ ਤੁਸੀਂ ਤਾਂ ਮਸਲੇ ਚੋਂ ਬਾਹਰ ਹੋ ਗਏ।
ਹੂੰ
ਅਸੀਂ ਕਹਿੰਦੇ ਸਾਂ ਵੀ ਸੀਬੀਆਈ ਨੂੰ ਇਹ ਕੇਸ ਸੌਂਪਿਆ ਜਾਵੇ। ਬੋਲੋ, ਆਪਾਂ ਸਾਰੇ ਸੜਕਾਂ ਤੇ ਆਏ ਕਿ ਨਹੀਂ ਆਏ? ਆਪਾਂ ਚੰਡੀਗੜ੍ਹ ਗਏ ਕਿ ਨਹੀਂ ਗਏ?
ਬਿਲਕੁਲ ਜੀ।
ਚੰਡੀਗੜ੍ਹ ਜਾ ਕੇ ਅਸੀਂ ਕਿਹਾ ਸੀ ਵੀ ਇਹ ਕੇਸ ਸੀਬੀਆਈ ਨੂੰ ਸੌਂਪਿਆ ਜਾਵੇ। ਮੈਂ ਹਰਪਾਲ ਸਿੰਘ ਆਪ ਦੱਸਦਾ ਮੈਂ ਭਾਈ ਸੁਖਜੀਤ ਸਿੰਘ ਖੋਸਾ, ਅੱਜ ਮੈਂ ਕਹਿੰਦਾ ਯਾਰ ਜੋ ਜਿਹਨੂੰ ਕਹਿਣਾ ਕਹੀ ਜਾਵੇ, ਸਾਨੂੰ ਕੋਈ ਨਹੀਂ, ਸਾਡਾ ਕੋਈ ਭੂਆ ਦਾ ਪੁੱਤ ਨਹੀਂ, ਪਰ ਜਿੱਥੇ ਚੰਗਾ ਬੰਦਾ ਚੰਗਾ ਕਹੂੰਗਾ। ਭਾਈ ਸੁਖਜੀਤ ਸਿੰਘ ਖੋਸਾ ਹਰੀ, ਅਸੀਂ ਸਾਰੇ, ਸਾਡੇ ਤੇ ਪਾਣੀ ਦੀਆਂ ਵਿਛਾੜਾਂ ਵੀ ਹੋਈਆਂ।
ਬਿਲਕੁਲ ਜੀ।
ਠੀਕ ਹੈ ਜੀ, ਸਾਡੀਆਂ ਪੱਗਾਂ ਵੀ ਲੱਥੀਆਂ, ਠੀਕ ਹੈ, ਸਾਡੇ ਕੱਪੜੇ ਵੀ ਪਾਟੇ।
ਬਿਲਕੁਲ।
ਕੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਖਾਤਰ ਗਏ ਸਾਂ, ਕਹਿੰਦੇ ਸਾਂ ਸੀਬੀਆਈ ਨੂੰ ਇਹ ਜਾਂਚ ਸੌਂਪੀ ਜਾਵੇ।
ਖੂਨ ਦੇਣ ਵੀ ਗਏ ਸੀ। ਹੂੰ
ਨਾਲੇ ਤੇ ਪੰਜਾਬ ਪੁਲਿਸ ਬਚਦੀ ਸੀ, ਨਾਲੇ ਪੰਜਾਬ ਸਰਕਾਰ ਬਚਦੀ ਸੀ। ਜਾਂ ਭਾਈ ਆਹ ਮਾਮਲਾ ਕਰ ਦਿੱਤਾ, ਇਹਦਾ ਮਤਲਬ ਕੋਈ ਨਾ ਕੋਈ ਤਾਂ ਗੱਲਬਾਤ ਸੀ।
ਹੂੰ
ਠੀਕ ਹੈ, ਇਹ ਉਦੋਂ ਇਹਨਾਂ ਨੇ ਮੰਗ ਨਹੀਂ ਕੀਤੀ, ਉਦੋਂ ਹਾਈ ਕੋਰਟ ਦੇ ਵਿੱਚ ਇਹ ਮੈਟਰ ਦਿੰਦੇ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਦੇ। ਅੱਜ sukhbir badal ਤੇ ਗੋਲੀ ਚੱਲੀ ਹੈ, ਅੱਜ ਜਾਂਚ ਦੀ ਮੰਗ ਹੈ। ਚਲੋ ਅੱਜ sukhbir badal ਤੇ ਗੋਲੀ ਚੱਲੀ ਹੈ, ਤੇ ਜਦੋਂ ਬਹਿਬਲ ਕਲਾਂ ਗੋਲੀकांਡ ਹੋਇਆ ਸੀ, ਦੋ ਸਿੱਖ ਸ਼ਹੀਦ ਹੋਏ ਸੀ, ਗੁਰੂ ਕਾ ਕੀਰਤਨੀਆ ਸੀ ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਬਾਪੂ, ਠੀਕ, ਦੂਜਾ ਸੀ ਭਾਈ ਗੁਰਜੀਤ ਸਿੰਘ ਸਰਾਮਾ ਤੇ ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਪਿਛਲੇ ਦਿਨਾਂ ਦੇ ਵਿੱਚ ਆ ਲੁੱਚਾ ਲੰਗਾ, ਲੁੱਚਾ ਲੰਗਾ ਜਿਹੜਾ ਹੈ ਗੁਰਦਾਸਪੁਰ ਵਾਲਾ, ਇਹ ਬੋਲਿਆ, ਕਹਿੰਦਾ ਦੋ ਬੰਦੇ ਪੁਲਿਸ ਦੇ ਹੱਥੀਂ ਪਏ ਤੇ ਪੁਲਿਸ ਨੇ ਗੋਲੀਆਂ ਚਲਾਤੀਆਂ ਇਹਨੂੰ ਮੈਂ ਲਾਹਨਤੀ ਨੂੰ ਵੀ ਦੱਸ ਦਿਆਂ, ਲੁੱਚੇ ਲੰਗਾ ਨੂੰ, ਲੁੱਚਾ ਲੰਗਾ ਮੇਰੇ ਖਿਆਲ ਇਹਦੀ ਪਿੱਛੇ ਜੇ ਫਿਲਮ ਆਈ ਸੀ, ਬੜੀ ਲੋਕਾਂ ਤੱਕ ਗਈ ਹੋਣੀ ਹੈ।
ਹੂੰ ਹੂੰ ਬਿਲਕੁਲ। ਜੀ। ਜੀ, ਹੂੰ ਜੀ। ਹੂੰ ਬਿਲਕੁਲ, ਹੂੰ
ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖੋ ਵੀ ਇਹ ਕਹਿ ਰਿਹਾ ਹੈ ਲੰਗਾ ਵੀ ਦੋ ਬੰਦੇ ਪੁਲਿਸ ਦੀ ਹੱਥੀਂ ਪਏ ਤੇ ਪੁਲਿਸ ਨੇ ਗੋਲੀ ਚਲਾਤੀ।
ਹੂੰ
ਬਾਈ ਜੀ ਲੰਗਰ ਪ੍ਰਸ਼ਾਦਾ ਵਰਤਾ ਰਿਹਾ ਸੀ, ਲੋਕਾਂ ਨੂੰ ਪੁੱਛ ਕੇ ਵੇਖੋ ਭਾਈ ਕ੍ਰਿਸ਼ਨ ਭਗਵਾਨ ਸਿੰਘ ਹੁਣ ਪ੍ਰਸ਼ਾਦਾ ਵਰਤਾਉਂਦੇ ਉਹਦੇ ਉੱਤੇ ਗੋਲੀ ਚੱਲਦੀ ਪਈ ਹੈ ਉਦੋਂ ਵੀ ਤੇ ਗੋਲੀ ਚੱਲੀ ਸੀ, ਉਦੋਂ ਨਾ ਜਾਂਚ ਮੰਗ ਲਈ ਤੇ ਬੰਦਾ ਵੀ ਸਾਡਾ ਸ਼ਹੀਦ ਹੋ ਗਿਆ ਤੇ ਸੁਖਬੀਰ ਦੇ ਤੇ ਗੋਲੀ ਲੱਗੀ ਨਹੀਂ।
ਜੀ। ਬਿਲਕੁਲ। ਜੀ। ਹੂੰ
ਹੁਣ ਕਹਿੰਦਾ ਸੀਬੀਆਈ ਜਾਂਚ ਹੋਵੇ, ਐਨਆਈਏ ਦੁਆਰਾ ਜਾਂਚ ਹੋਵੇ।
ਹੂੰ
ਸੋ ਜਾਂਚ ਜਿੱਥੇ ਮੰਗਣ ਵਾਲੀ ਸੀ, ਜੇ ਉੱਥੇ ਮੰਗਦੇ ਨਾ ਤੇ ਗੱਲ ਬਣ ਜਾਂਦੀ।
ਬਿਲਕੁਲ ਜੀ, ਆਪਣੇ ਤੇ ਗੱਲ ਆਈ ਤੇ ਗੱਲ ਹੋਰ ਹੈ ਤੇ ਗੁਰੂ ਦੀ ਗੱਲ ਹੋਰ ਸੀ। ਵੀਰ ਜੀ ਦਾ ਧੰਨਵਾਦ, ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਵਧੇਰੇ ਜਾਣਕਾਰੀਆਂ ਦਿੱਤੀਆਂ, ਕਿਉਂਕਿ ਆਹ ਦੋ ਜਿਹੜੇ ਮਸਲੇ ਸੀ sukhbir badal ਵਾਲੇ ਔਰ ਗੜਗੱਜ ਸਾਹਿਬ ਵਾਲੇ, ਇਹ ਸੋਸ਼ਲ ਮੀਡੀਆ ਤੇ ਬੜੇ ਭਖੇ ਸਨ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਉਹ ਸਾਰੀ ਗੱਲ ਦਾ ਖੁਲਾਸਾ ਕੀਤਾ। ਸੋ ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਦੇ ਰੂਬਰੂ ਹੁੰਦੇ ਆ। ਵੀਰ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ